ਬੰਦਾ ਤੇ ਹੀਰੋ ਬਣਿਆ ਫਿਰਦਾ, ਬੰਦਾ ਤੇ ਸੁਪਰਸਟਾਰ ਹੈ, ਉਹ ਬੰਦਾ ਤੇ ਸ਼ਾਹਰੁਖ ਖਾਨ ਬਣਿਆ ਫਿਰਦਾ, ਉਹਦੀ ਤੇ ਮੌਜਾਂ ਹੀ ਮੌਜਾਂ ਨੇ। ਉਹ ਤੁਹਾਨੂੰ ਪਤਾ ਉਹ ਕੱਪੜੇ ਵੀ ਉੱਦਾਂ ਦੇ ਹੀ ਪਾਉਂਦਾ ਕੁਛ ਹੂੰ ਰੰਗ ਬਰੰਗੇ ਜੇ। ਤੇ ਮੈਂ ਤੇ ਇਹ ਕਹਿਣਾ ਕਿ ਰਾਮ ਰਹੀਮ ਨੂੰ ਤੁਸੀਂ ਜੇਲ੍ਹ ਹੀ ਕਿਉਂ ਭੇਜਦੇ ਹੋ? ਉਹਨੂੰ ਕਹਿ ਦਿਓ ਨਾ ਕਿ ਉਹ ਆਸ਼ਰਮ ਦੇ ਵਿੱਚ ਹੀ ਇੱਕ ਛੋਟੀ ਜਿਹੀ ਜੇਲ੍ਹ ਬਣਾ ਲੇ, ਭਗਤਾਂ ਨੂੰ ਵੀ ਦਰਸ਼ਨ ਦੇ ਲਿਆ ਕਰੇ। ਮਤਲਬ ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ। ਇੱਦਾਂ ਹੀ ਕੱਲ੍ਹ ਨੂੰ ਇਹਨਾਂ ਦਾ ਵੱਸ ਚੱਲਿਆ ਤੇ ਇਹਨਾਂ ਨੇ ਰਾਮ ਰਹੀਮ ਦੇ ਵੀ ਸਾਰੇ ਕੇਸ ਵਾਪਸ ਲੈ ਲੈਣੇ ਆ। ਦੇਖੋ, ਇੱਥੇ ਜੇਲ੍ਹਾਂ ਨੱਕੋ ਨੱਕ ਤੂਸੀਆਂ ਪਈਆਂ ਨੇ ਤੇ ਉਹ ਬੰਦਿਆਂ ਨੂੰ ਜੇਲ੍ਹਾਂ 'ਚ ਰੱਖਣਾ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਇਹ ਤਾਂ ਬਹੁਤ ਹੀ ਮਾੜੀ ਗੱਲ ਹੈ। ਅੱਧੇ ਨੌਜਵਾਨ ਬਾਹਰ ਭੱਜ ਗਏ, ਅੱਧੇ ਨੌਜਵਾਨ ਜੇਲ੍ਹਾਂ 'ਚ ਬਿਠਾ ਤੇ। ਯਾਰ ਕਿਹੋ ਜਿਹਾ ਸਿਸਟਮ ਚਲਾ ਰਹੇ ਆ? ਹੂੰ ਨਸ਼ਿਆਂ ਦੇ ਨਾਂ ਦੇ ਉੱਤੇ ਲੱਖਾਂ ਨੌਜਵਾਨ ਜੇਲ੍ਹਾਂ 'ਚ ਬੈਠੇ ਨੇ। ਇਹ ਤਾਂ ਪੰਜਾਬ ਦੀ ਗੱਲ ਹੈ। ਇਹ ਦੇਸ਼ ਦੇ ਵਿੱਚ ਨਾ ਅਗਰ ਅਸੀਂ ਕਹੀਏ law and order, law and order ਤਾਂ ਸੜ ਗਲ ਗਿਆ। ਅਸੀਂ ਬਹੁਤ ਹੀ ਖਰਾਬ ਪੰਜਾਬ ਤਿਆਰ ਕਰ ਲਿਆ। ਇੱਥੇ ਸਾਰਾ ਕੁਝ ਬਿਜ਼ਨਸ ਮਾਡਲ 'ਤੇ ਚੱਲ ਰਿਹਾ। ਇਹ ਮਤਲਬ ਤੁਸੀਂ ਇਹ ਸੋਚੋ ਵੀ ਲੋਕਾਂ ਦੀ ਭਲਾਈ ਹੋਣੀ ਆ ਜਾਂ ਇੱਥੇ ਰਾਮ ਰਹੀਮ ਦੇ ਮੁੱਦੇ 'ਤੇ ਕਿਸੇ ਨੇ ਸੀਰੀਅਸਲੀ ਵਿਚਾਰ ਕਰਨਾ ਜਾਂ ਨਸ਼ਿਆਂ 'ਤੇ ਸੀਰੀਅਸਲੀ ਵਿਚਾਰ ਕਰਨਾ, ਇਹ ਪੋਸੀਬਲ ਨਹੀਂ ਹੈਗਾ। ਉਹ ਪਾਕਿਸਤਾਨ ਦੇ ਉਹ ਬੜੇ ਬੜੇ ਇੱਕ ਰਾਈਟਰ ਨੇ ਨਾ ਚੀਮਾ ਸਾਹਿਬ, ਅਤੇ ਚੀਮਾ ਸਾਹਿਬ ਨੇ ਇੱਕ ਗੱਲ ਕਹੀ ਕਹੀ ਸੀ, ਕਹਿੰਦਾ ਕਿ ਘੱਟੋ ਘੱਟ ਅਸੀਂ ਜੇ ਸਰਕਾਰ ਦਾ ਵਿਰੋਧ ਨਹੀਂ ਕਰ ਸਕਦੇ, ਅਸੀਂ ਸਰਕਾਰ ਦੇ ਖਿਲਾਫ ਮੁਜ਼ਾਹਰੇ ਨਹੀਂ ਕਰ ਸਕਦੇ, ਜੇਲ੍ਹਾਂ 'ਚ ਨਹੀਂ ਜਾ ਸਕਦੇ, ਤਾਂ ਘੱਟੋ ਘੱਟ ਇੱਕ ਜੀਅ ਭਰ ਕੇ ਗਾਲ ਤਾਂ ਕੱਢ ਹੀ ਸਕਦੇ ਹਾਂ ਨਾ। ਅਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਹਨਾਂ ਸਰਕਾਰਾਂ ਨੂੰ, ਇਸ ਗੰਦੇ ਸਿਸਟਮ ਨੂੰ, ਇਸ ਬਿਊਰੋਕਰੇਸੀ ਨੂੰ, ਇਹ ਜਿਹੜਾ ਲਾਅ ਇਨਫੋਰਸਿੰਗ ਏਜੰਸੀਆਂ ਨੇ, ਇਹਨਾਂ ਨੂੰ ਘੱਟੋ ਘੱਟ ਆਪਣੇ ਦਿਲਾਂ ਦੇ ਵਿੱਚ ਇੱਕ ਮੋਟੀ ਜਿਹੀ ਕੱਢਣੀ ਚਾਹੀਦੀ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ। Can TV Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਰਾਮ ਰਹੀਮ ਦੀ ਪੈਰੋਲ ਤੇ ਉਸ ਤੋਂ ਬਾਅਦ ਮਚਿਆ ਬਵਾਲ ਲਗਾਤਾਰ ਸੁਰਖੀਆਂ ਦੇ ਵਿੱਚ ਹੈ। ਬੀਤੇ ਦਿਨ ਹੀ ਰਾਮ ਰਹੀਮ ਨੂੰ ਪੈਰੋਲ ਮਿਲ ਜਾਂਦੀ ਹੈ ਚਾਲੀ ਦਿਨਾਂ ਦੀ ਤੇ ਚੌਦ੍ਹਵੀਂ ਪੈਰੋਲ ਜਿਹੜੀ ਹੈ ਮਿਲੀ ਹੈ, ਜਿਸ ਤੋਂ ਬਾਅਦ ਹੁਣ ਲਗਾਤਾਰ ਬਾਗੀ ਬੋਲ ਜਿਹੜੇ ਨੇ ਦਿਖਾਈ ਦੇ ਰਹੇ ਨੇ ਕਿ ਹੁਣ ਤੱਕ ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਦਿੱਤੀ ਗਈ। ਤੇ ਇਸ ਦੇ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਬਲਵਿੰਦਰ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਧੰਨਵਾਦ।
ਸਰ, ਪਹਿਲਾਂ ਤਾਂ ਇੱਕ ਬਹੁਤ ਹੀ ਵੱਡਾ ਮੁੱਦਾ ਹੈ ਕਿਉਂਕਿ ਰਾਮ ਰਹੀਮ ਨੂੰ, ਜਿਹਨੂੰ ਉਮਰ ਕੈਦ ਦੀ ਸਜ਼ਾ ਮਿਲੀ ਹੋਈ ਹੈ, ਜਿਹਦੇ ਜਿਹਦੇ ਉੱਪਰ ਇੰਨੇ ਸਾਰੇ ਇਲਜ਼ਾਮ ਨੇ, ਸਾਰੇ ਕਬੂਲ ਹੋਏ ਹੋਏ ਨੇ, ਉਸ ਨੂੰ ਬਾਰ-ਬਾਰ ਪੈਰੋਲ ਮਿਲ ਜਾਂਦੀ ਹੈ, ਠੀਕ ਹੈ, ਤੇ ਹੁਣ ਬਾਗੀ ਬੋਲ ਵੀ ਕਾਫੀ ਸੁਣਾਈ ਦੇ ਰਹੇ। ਪਹਿਲਾਂ ਤਾਂ ਇਸ ਤੇ ਕੀ ਕਹੋਗੇ ਤੁਸੀਂ?
ਦੇਖੋ, ਇਹ ਚੌਦ੍ਹਵੀਂ ਵਾਰ ਪੈਰੋਲ ਮਿਲੀ ਹੈ। ਮੈਨੂੰ ਤਾਂ ਲੱਗਦਾ ਕਿ ਹੋਰ ਕੁਛ ਮਹੀਨੇ ਬੀਤ ਜਾਣ ਦਿਓ, ਇਹ ਚੌਵੀਵੀਂ ਵਾਰ ਵੀ ਮਿਲ ਜਾਣੀ ਆ ਅਤੇ ਚੌਂਤੀਵੀਂ ਵਾਰ ਵੀ ਮਿਲ ਜਾਣੀ ਆ, ਕਿਉਂਕਿ ਇਹ ਸਿਸਟਮ ਦਾ ਮਜ਼ਾਕ ਬਣਾਇਆ ਜਾ ਰਿਹਾ। ਇਹ ਬਹੁਤ ਹੀ ਮੰਦਭਾਗੀ ਚੀਜ਼ ਹੈ ਕਿ ਕਦੀ ਸਾਡੇ ਸੰਵਿਧਾਨ ਨਿਰਮਾਤਾ ਜਿਹੜੇ ਰਹੇ ਨੇ, ਜਿਵੇਂ ਬਾਬਾ ਸਾਹਿਬ ਅੰਬੇਦਕਰ ਜੀ ਨੇ, ਜਾਂ ਜਿਹੜੇ ਕਾਨੂੰਨ ਬਣਾਏ ਗਏ ਨੇ ਆਈ ਪੀ ਸੀ ਦੇ ਜਾਂ ਹੋਰ, ਉਹਨਾਂ ਨੂੰ ਵੀ ਕਦੇ ਸੁਪਨੇ 'ਚ ਵੀ ਨਹੀਂ ਸੀ ਇਸ ਗੱਲ ਦਾ, ਮਤਲਬ ਉਹਨਾਂ ਚਿਤਵਿਆ ਵੀ ਨਹੀਂ ਸੀ ਹੋਣਾ ਕਿ ਇਹਨਾਂ ਕਾਨੂੰਨਾਂ ਦਾ ਐਡਾ ਵੱਡਾ ਦੁਰਉਪਯੋਗ ਹੋ ਸਕਦਾ। ਇਹ ਜਿਹੜੇ ਪ੍ਰੋਵੀਜ਼ਨ ਬਣਾਏ ਗਏ ਸੀਗੇ, ਇਹ ਲੋਕਾਂ ਦੇ ਫਾਇਦੇ ਵਾਸਤੇ ਬਣਾਏ ਜਾਂਦੇ ਆ, ਬੇਸਿਕਲੀ ਫਾਇਦੇ ਵਾਸਤੇ ਹੀ ਬਣਾਏ ਜਾਂਦੇ ਆ।
ਤੇ ਪਰ ਇਹਨਾਂ ਦਾ ਇੰਨਾ ਦੁਰਉਪਯੋਗ ਇਹ ਬੇਸ਼ਰਮ ਸਰਕਾਰਾਂ ਕਰਨਗੀਆਂ। ਇਹਨਾਂ ਨੇ ਤਾਂ ਸ਼ਰਮ ਹੀ ਲਾਹ ਲਈ ਹੈ। ਕਹਿੰਦੇ ਨਾ ਕਿ ਇਹ ਨਿਰਲੱਜਤਾ ਦੀ ਹੱਦ ਹੈ ਕਿ ਇੱਕ ਬੰਦੇ ਨੂੰ ਚੌਦ੍ਹਵੀਂ ਵਾਰ ਪਰੋਲ ਦਿੱਤੀ ਜਾ ਰਹੀ ਹੈ। ਉਹਦੇ ਵਾਸਤੇ ਤਾਂ ਜੇਲ੍ਹ ਆਉਂ ਲੱਗਦਾ ਕਿ ਜਿਵੇਂ ਜੇਲ੍ਹ ਦੇ ਵਿੱਚ ਤੇ ਉਹ ਪਿਕਨਿਕ ਮਨਾਉਣ ਜਾਂਦਾ।
ਬਿਲਕੁਲ।
ਹੂੰ ਉਹਦਾ ਅਸਲੀ ਅੱਡਾ ਤੇ ਇੱਕ ਉੱਥੇ ਹੀ ਆ, ਆਪਣੇ ਆਸ਼ਰਮ 'ਚ ਹੀ ਹੈ, ਉਹਦੇ ਫਾਈਵ ਸਟਾਰ ਜੋ ਵੀ ਉਹਨੇ ਡਿਵੈਲਪ ਕੀਤਾ ਹੋਇਆ ਕਲਚਰ, ਤੇ ਇਹ ਇੱਦਾਂ ਹੋਣਾ ਨਹੀਂ ਚਾਹੀਦਾ।
ਜੇਲ੍ਹ 'ਚ ਵੀ ਤਾਂ ਉਹਨੂੰ ਉਹੀ ਟ੍ਰੀਟਮੈਂਟ ਮਿਲਦਾ ਹੋਣਾ।
ਦੇਖੋ ਜੀ, ਜੇਲ੍ਹਾਂ ਦੇ ਵਿੱਚ ਤਾਂ ਬੜੀ ਪੁਰਾਣੀ ਗੱਲ ਹੈ ਕਿ ਗਿਆਨੀ ਜੈਲ ਸਿੰਘ ਜਦੋਂ ਰਾਸ਼ਟਰਪਤੀ ਹੁੰਦੇ ਸੀ ਤੇ ਉਦੋਂ ਇੱਕ ਪੰਜਾਬ ਦਾ ਮੰਨਿਆ ਹੋਇਆ ਸਮਗਲਰ ਤਿਹਾੜ ਜੇਲ੍ਹ ਦੇ ਵਿੱਚ ਸੀਗਾ, ਤੇ ਗਿਆਨੀ ਜੀ ਕਿਤੇ ਅਚਾਨਕ ਚਲੇ ਗਏ ਤਿਹਾੜ ਜੇਲ੍ਹ ਦਾ ਮੁਆਇਨਾ ਕਰਨ ਵਾਸਤੇ, ਤੇ ਉਹ ਜਾਂਦਿਆਂ ਨੂੰ ਦਾਰੂ ਨਾਲ ਰੱਜਿਆ ਹੋਇਆ ਸੀ। ਕਹਿੰਦਾ, ਗਿਆਨੀ ਜੀ ਕੀ ਚਾਹੀਦਾ, ਕੁੱਕੜ ਚਾਹੀਦਾ ਜਾਂ ਕੁੜੀ ਚਾਹੀਦੀ ਹੈ?
ਹੂੰ ਹੂੰ
ਇਹ ਤਿਹਾੜ ਜੇਲ੍ਹ ਦੇ ਹਾਲ ਸੀ। ਤੇ ਇਹਨਾਂ ਲੋਕਾਂ ਵਾਸਤੇ ਤਾਂ ਜੇਲ੍ਹਾਂ ਜੇਲ੍ਹਾਂ ਨਹੀਂ ਹੈਗੀਆਂ, ਇਹਨਾਂ ਲੋਕਾਂ ਵਾਸਤੇ ਤਾਂ ਜੇਲ੍ਹਾਂ ਜਿਹੜੀਆਂ ਨੇ ਆਰਾਮਗਾਹਾਂ ਨੇ।
ਹੂੰ ਹੂੰ
ਹੂੰ ਔਰ ਉਹ ਇੱਕ ਤਰ੍ਹਾਂ ਦੇ ਮਤਲਬ ਇਹਨਾਂ ਦੀਆਂ ਅਯਾਸ਼ੀ ਗਾਹਾਂ ਕਹਿ ਸਕਦੇ ਹਾਂ ਅਸੀਂ, ਤੇ ਅੱਡੇ ਨੇ ਇਹਨਾਂ ਵਾਸਤੇ ਤਾਂ।
ਬਿਲਕੁਲ।
ਇਹਨਾਂ ਨੂੰ ਤਾਂ ਜੇਲ੍ਹਾਂ 'ਚ ਪਨਾਹ ਮਿਲਦੀ ਹੈ।
ਹੂੰ
ਅਸੀਂ ਤਾਂ ਕਹਾਂਗੇ ਇਹਨਾਂ ਨੂੰ ਜੇਲ੍ਹਾਂ 'ਚ ਜੇਲ੍ਹਾਂ 'ਚ ਪਨਾਹ ਮਿਲਦੀ ਹੈ, ਤੇ ਇਹ ਜ਼ਿਆਦਾ ਜੇਲ੍ਹਾਂ ਦੇ ਵਿੱਚ ਆਰਾਮ ਨਾਲ ਵੀ ਨੇ ਤੇ ਸੁਰੱਖਿਅਤ ਵੀ ਨੇ।
ਮਤਲਬ ਤੁਸੀਂ ਇਹ ਦੇਖੋ, ਇੱਕ ਪਾਸੇ ਉਹਨਾਂ ਨੂੰ ਸੇਫਟੀ ਮਿਲ ਗਈ, ਦੂਜੇ ਪਾਸੇ ਅਯਾਸ਼ੀ ਦਾ ਸਾਧਨ ਮਿਲ ਗਿਆ।
ਜੀ।
ਚਲੋ ਇਲਜ਼ਾਮ ਤੋਂ ਵੱਖਰੀ ਗੱਲ ਹੈ। ਇਹ ਬਸ ਮਤਲਬ ਪਿਕਨਿਕ ਮਨਾਉਣ ਜਾਂਦੇ ਆ ਤੇ ਚੌਦਾਂ ਦਿਨ ਲਈ, ਚਾਲੀ ਦਿਨ ਲਈ, ਸੱਠ ਦਿਨ ਲਈ ਬਾਹਰ ਆ ਕੇ ਫਿਰ ਆਪਣੇ ਭਗਤਾਂ ਨੂੰ ਮਿਲ ਜਾਂਦੇ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਸੱਜਣਾ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਚਾਹੇ ਉਹ ਬੰਦੀ ਸਿੰਘ ਹੋਣ ਚਾਹੇ ਕੋਈ ਹੋਰ ਹੋਵੇ। ਦੇਖੋ, ਇਹਨੂੰ ਜੇ ਅਸੀਂ ਧਾਰਮਿਕ ਐਂਗਲ ਤੋਂ ਦੇਖਾਂਗੇ ਨਾ ਤੇ ਗੱਲ ਤੰਗ ਨਜ਼ਰੀਆ ਹੋ ਜਾਂਦੀ ਹੈ, ਕਿਉਂਕਿ ਉੱਥੇ ਜੇਲ੍ਹਾਂ ਦੇ ਵਿੱਚ ਇੰਨੀ ਜ਼ਿਆਦਾ ਭੀੜ ਭੀੜ ਮਤਲਬ ਭਰ ਗਈ ਹੋਈ ਹੈ, ਔਰ ਐਸੇ ਐਸੇ ਲੋਕ ਬੈਠੇ ਨੇ ਜਿਨ੍ਹਾਂ ਦੇ ਉੱਤੇ ਮੁਕੱਦਮੇ ਹੀ ਨਹੀਂ ਚੱਲੇ, ਜਿਨ੍ਹਾਂ ਨੂੰ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਨੇ ਜੇਲ੍ਹਾਂ 'ਚ ਬੈਠਿਆਂ ਨੂੰ, ਉਮਰਾਂ ਲੰਘ ਗਈਆਂ ਨੇ।
ਹੂੰ
ਅਗਰ ਉਹਨਾਂ 'ਤੇ ਮੁਕੱਦਮੇ ਚੱਲ ਜਾਂਦੇ, ਉਹਨਾਂ ਨੂੰ ਸਜ਼ਾਵਾਂ ਹੋ ਜਾਂਦੀਆਂ, ਤਾਂ ਉਹ ਢਾਈ ਤਿੰਨ ਸਾਲਾਂ 'ਚ ਬਾਹਰ ਹੋਣੇ ਸੀ।
ਬਿਲਕੁਲ।
ਹੂੰ ਹੁਣ ਜੇ ਬੰਦੀ ਸਿੰਘਾਂ ਦੀ ਗੱਲ ਕਰੀਏ, ਜਿਨ੍ਹਾਂ ਨੂੰ ਲੰਬੀਆਂ ਸਜ਼ਾਵਾਂ ਵੀ ਹੋਈਆਂ ਮੰਨ ਲਓ, ਹੂੰ ਹੁਣ ਜਦੋਂ ਉਹ ਲੰਬੀਆਂ ਸਜ਼ਾਵਾਂ ਵੀ ਕੱਟ ਚੁੱਕੇ ਨੇ, ਉਹ ਵੀ ਪੂਰੀਆਂ ਹੋ ਚੁੱਕੀਆਂ ਨੇ। ਹੂੰ ਚਲੋ ਕਿਸੇ ਨੂੰ ਫਾਂਸੀ ਹੋ ਗਈ ਤੇ ਫਾਂਸੀ ਚੜ੍ਹ ਗਿਆ, ਉਮਰ ਕੈਦ ਹੋਈ, ਉਮਰ ਕੈਦ ਦੀ ਵੀ ਇੱਕ ਟਰਮ ਹੁੰਦੀ ਹੈ, ਉਮਰ ਕੈਦ ਵੀ ਉਮਰ ਵਾਸਤੇ ਨਹੀਂ ਹੁੰਦੀ।
ਬਿਲਕੁਲ।
ਜਦੋਂ ਅਗਲੇ ਨੇ ਪੰਦਰਾਂ ਸਾਲ ਕੱਟ ਲਏ, ਵੀਹ ਸਾਲ ਕੱਟ ਲਏ, ਹੁਣ ਉਹ ਬੰਦੇ ਨੂੰ ਜਦੋਂ ਉਹਦੀ ਪੂਰੀ ਹੋ ਗਈ ਸਜ਼ਾ, ਹੂੰ ਉਹਨੂੰ ਜਦੋਂ ਬਾਹਰ ਆਉਣਾ ਚਾਹੀਦਾ, ਉਹਨੂੰ ਜੇਲ੍ਹ 'ਚ ਰੱਖਿਆ ਕਿਉਂ ਜਾ ਰਿਹਾ?
ਬਿਲਕੁਲ।
ਇਹ ਸਿਸਟਮ ਕਿਉਂ ਨੇ? ਮੈਂ ਤੁਹਾਨੂੰ ਦੱਸਦਾ ਕਿ ਬਹੁਤ ਬੜੇ ਚਿੰਤਕ ਹੋਏ ਨੇ ਦੁਨੀਆ ਦੇ ਵਿੱਚ, ਐਮਰਸਨ। ਐਮਰਸਨ ਨੇ ਕਿਹਾ ਸੀ ਕਿ ਜਿਹੜੀਆਂ ਜੇਲ੍ਹਾਂ ਨੇ, ਥਾਣੇ ਨੇ, ਅਦਾਲਤਾਂ ਨੇ, ਹੂੰ ਇਹ ਆਦਮੀ ਦੀ ਜਹਾਲਤ 'ਚੋਂ ਉਪਜੇ ਹੋਏ ਅਦਾਰੇ ਨੇ।
ਹੂੰ
ਮਤਲਬ ਜੇਲ੍ਹਾਂ ਤਾਂ ਹੋਣੀਆਂ ਹੀ ਨਹੀਂ ਚਾਹੀਦੀਆਂ, ਇਹ ਥਾਣੇ, ਇਹ ਸਾਰਾ ਕੁਛ, ਇਹ ਅਦਾਲਤਾਂ ਵੀ ਨਹੀਂ ਹੋਣੀਆਂ ਚਾਹੀਦੀਆਂ। ਤੁਹਾਨੂੰ ਪਤਾ ਹੋਏਗਾ ਕਿ ਜਿਹੜੇ ਸਕੈਂਡੀਨੇਵੀਅਨ ਕੰਟਰੀਜ਼ ਨੇ, ਜਿਵੇਂ ਨਾਰਵੇ ਹੋ ਗਿਆ ਜਾਂ ਸਵਿਟਜ਼ਰਲੈਂਡ ਹੋ ਗਿਆ ਜਾਂ ਹੁਣ ਉਹ ਉੱਧਰ ਦੇ ਮੁਲਕ ਹੋ ਗਏ, ਉਹਨਾਂ ਮੁਲਕਾਂ ਦੇ ਵਿੱਚ ਫਿਨਲੈਂਡ ਹੋ ਗਿਆ, ਉੱਥੇ ਜੇਲ੍ਹਾਂ ਖਾਲੀ ਨੇ।
ਬਿਲਕੁਲ।
ਕੋਈ ਹੈ ਹੀ ਨਹੀਂ ਉੱਥੇ, ਕ੍ਰਾਈਮ ਹੀ ਨਹੀਂ ਹੈ। ਤੇ ਕਹਿਣ ਦਾ ਮਤਲਬ ਇਹ ਆ ਕਿ ਸਾਡੇ ਮੁਲਕ ਦੇ ਵਿੱਚ ਵੀ ਅਸੀਂ ਰਾਮ ਰਾਜ ਦੀਆਂ ਗੱਲਾਂ ਕਰਦੇ ਹਾਂ, ਅਸੀਂ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰਦੇ ਹਾਂ। ਯਾਰ, ਜੇ ਵਿਸ਼ਵ ਗੁਰੂ ਬਣਨਾ ਹੈ ਤੇ ਕੋਈ ਇਹੋ ਜਿਹਾ ਕੰਮ ਕਰਕੇ ਦਿਖਾਓ ਨਾ। ਦੇਖੋ, ਇੱਥੇ ਜੇਲ੍ਹਾਂ ਨੱਕੋ ਨੱਕ ਤੂਸੀਆਂ ਪਈਆਂ ਨੇ, ਹੂੰ ਤੇ ਉਹ ਬੰਦਿਆਂ ਨੂੰ ਜੇਲ੍ਹਾਂ 'ਚ ਰੱਖਣਾ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਇਹ ਤਾਂ ਬਹੁਤ ਹੀ ਮਾੜੀ ਗੱਲ ਹੈ।
ਸਰ, ਅਕਸਰ ਆਪਾਂ ਸੁਣਦੇ ਹਾਂ, ਦੇਖਦੇ ਵੀ ਹਾਂ ਕਿ ਜਦੋਂ ਇਲੈਕਸ਼ਨ ਦਾ ਟਾਈਮ ਹੁੰਦਾ ਹੈ, ਉਦੋਂ ਰਾਮ ਰਹੀਮ ਨੂੰ ਜਾਂ ਕਿਸੇ ਵੀ ਅਜਿਹੇ ਮਤਲਬ ਵੱਡੇ ਸ਼ਖਸੀਅਤ ਨੂੰ ਬਾਹਰ ਕੱਢ ਲਿੱਤਾ ਜਾਂਦਾ ਹੈ, ਜਾਂ ਤਾਂ ਜਦੋਂ ਕਿਸੇ ਮੁੱਦੇ ਨੂੰ ਦਬਾਉਣਾ ਹੋਵੇ ਉਦੋਂ ਅਜਿਹੇ ਬੰਦਿਆਂ ਨੂੰ ਬਾਹਰ ਕੱਢ ਲਿੱਤਾ ਕਿ ਧਿਆਨ ਮਤਲਬ ਜਨਤਾ ਦਾ ਧਿਆਨ ਭਟਕ ਜਾਵੇ ਇੱਕ ਪਾਸੇ।
ਸੁਨਾਰੀਆ ਜੇਲ੍ਹ ਹੀ ਹੈ ਨਾ ਜਿੱਥੇ ਉਹਨਾਂ ਦੀ ਜੇਲ੍ਹ ਚੱਲ ਉਹ ਚੱਲ ਰਹੀ ਹੈ ਕੈਦ। ਤੇ ਮੈਂ ਤਾਂ ਇਹ ਕਹਿਣਾ ਕਿ ਰਾਮ ਰਹੀਮ ਨੂੰ ਤੁਸੀਂ ਜੇਲ੍ਹ ਹੀ ਕਿਉਂ ਭੇਜਦੇ ਹੋ?
ਹੂੰ
ਉਹਨੂੰ ਕਹਿ ਦਿਓ ਨਾ ਕਿ ਉਹ ਆਸ਼ਰਮ ਦੇ ਵਿੱਚ ਹੀ ਇੱਕ ਛੋਟੀ ਜਿਹੀ ਜੇਲ੍ਹ ਬਣਾ ਲੇ, ਉੱਥੇ ਰਹਿ ਲਿਆ ਕਰੇ, ਭਗਤਾਂ ਨੂੰ ਵੀ ਦਰਸ਼ਨ ਦੇ ਲਿਆ ਕਰੇ।
ਹੂੰ ਉੱਥੇ ਰਹਿ ਲਿਆ ਕਰੇ।
ਮਤਲਬ ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ, ਕਾਨੂੰਨ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਕੱਲ੍ਹ ਨੂੰ ਤਾਂ ਮੈਨੂੰ ਲੱਗਦਾ ਕਿ ਇਹ ਤਾਂ ਇਉਂ ਹੋ ਗਿਆ ਕਿ ਜਿੱਦਾਂ ਨਾ ਇਹ ਪ੍ਰਾਈਵੇਟ ਹੋ ਗਿਆ ਸਾਰਾ ਕੁਝ, ਇਹ ਜੇਲ੍ਹਾਂ ਵੀ ਪ੍ਰਾਈਵੇਟ ਹੋ ਗਈਆਂ, ਇਹ ਕੱਲ੍ਹ ਨੂੰ ਅਦਾਲਤਾਂ ਵੀ ਪ੍ਰਾਈਵੇਟ ਕਰ ਦੇਣੀਆਂ ਇਹਨਾਂ ਨੇ।
ਹੂੰ ਲੱਗਦਾ ਅਜਿਹਾ ਹੀ ਹੈ।
ਇੱਦਾਂ ਹੀ ਲੱਗ ਰਿਹਾ ਕਿ ਮਤਲਬ ਸਿਸਟਮ ਦਾ ਕੋਈ ਕਿੰਨਾ ਕੁ ਮਜ਼ਾਕ ਬਣਾ ਸਕਦਾ, ਕਿੰਨਾ ਕੁ ਸਿਸਟਮ ਦਾ ਖਿੱਲੀ ਉਡਾਈ ਜਾ ਰਹੀ ਹੈ। ਇਹ ਇੱਕ ਬਹੁਤ ਹੀ ਮਤਲਬ ਇਹਦੇ ਖਿਲਾਫ ਆਵਾਜ਼ ਉੱਠਣੀ ਚਾਹੀਦੀ ਹੈ, ਬਹੁਤ ਸਾਰੀਆਂ ਆਵਾਜ਼ਾਂ ਉੱਠਣੀਆਂ ਚਾਹੀਦੀਆਂ, ਕਿਉਂਕਿ ਇਹ ਤਾਂ ਸੱਚਮੁੱਚ ਅਨਐਕਸੈਪਟੇਬਲ ਹੈ। ਕਿਸੇ ਵੀ ਕੰਟਰੀ, ਜਿਹੜਾ ਨਾ ਕੰਟਰੀ ਆਫ ਲਾ, ਜਿਹਦੇ ਵਿੱਚ ਕਾਨੂੰਨ ਦਾ ਰਾਜ ਹੈ, ਉੱਥੇ ਤਾਂ ਐਵੇਂ ਨਹੀਂ ਚੱਲਣਾ ਚਾਹੀਦਾ। ਇਹ ਤਾਂ ਬਹੁਤ ਮੰਦਭਾਗਾ ਹੈ।
ਮਤਲਬ ਇੱਕ ਪਾਸੇ ਤਾਂ ਇਹ ਚੀਜ਼ ਪੈਰੋਲ ਵਗੈਰਾ ਦਿੱਤੀ ਗਈ ਸੀ, ਇੱਕ ਤੁਹਾਡੀ ਹੱਕ ਹੈ, ਹੈ ਨਾ? ਇਹ ਚੀਜ਼ਾਂ ਹੁਣ ਗਲਤ ਫਾਇਦੇ ਲਈ ਯੂਜ਼ ਹੋ ਗਈਆਂ ਨੇ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ।
ਦੇਖੋ, ਇਹ ਗਲਤ ਨਹੀਂ ਕਹਿ ਸਕਦੇ ਕਿ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਗਲਤ, ਮਤਲਬ ਇੱਕ ਲਿਮਟ ਹੀ ਨਹੀਂ ਹੈ ਇਹਨੂੰ, ਬੇਸ਼ਰਮੀ ਦੀ ਹੱਦ ਤੱਕ ਇਹ ਹਿਸਾਬ ਨਾਲ। ਹੁਣ ਦੇਖੋ ਕਿ ਕਹਾਣੀ ਤਾਂ ਵੋਟਾਂ ਦੀ ਹੈ। ਇਹ ਹੁਣ ਜਿਹੜਾ ਬੰਦਾ ਇਹਨਾਂ ਵਾਸਤੇ ਇੰਪੋਰਟੈਂਟ ਹੈ, ਹੂੰ ਹੁਣ ਦੇਖੋ ਕਿ ਯੂਪੀ ਦਾ ਮੁੱਖ ਮੰਤਰੀ ਹੈ ਯੋਗੀ ਆਦਿੱਤਿਆਨਾਥ, ਉੱਤੇ ਕਿੰਨੇ ਕੇਸ ਸੀਗੇ, ਸਾਰੇ ਵਾਪਸ ਹੋ ਗਏ।
ਵਾਪਸ ਹੋ ਗਏ ਜੀ।
ਹੂੰ ਇੱਕ ਜ਼ਮਾਨੇ ਦੇ ਉੱਤੇ ਬਾਲ ਠਾਕਰੇ ਸਾਹਿਬ 'ਤੇ ਵੀ ਕੇਸ ਵਾਪਸ ਹੋ ਗਏ ਸੀ। ਹੂੰ ਉਹ ਕਹਿਣ ਦਾ ਮਤਲਬ ਹੈ ਕਿ ਜਿਹੜੇ ਬੰਦੇ ਇਹਨਾਂ ਨੂੰ ਸੂਟ ਕਰਦੇ ਨੇ, ਹੂੰ ਹੁਣ ਦੇਖੋ ਕਿੰਨੇ ਕੇਸ ਰਾਜ ਠਾਕਰੇ 'ਤੇ ਚੱਲਦੇ ਨੇ, ਕਿਸੇ ਦੀ ਔਕਾਤ ਹੈਗੀ ਆ ਉਹਨੂੰ ਗ੍ਰਿਫਤਾਰ ਕਰ ਲਏ?
ਹੂੰ ਬਿਲਕੁਲ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ ਨਾ। ਹੂੰ ਇੱਦਾਂ ਹੀ ਜੋਗੀ ਆਦਿੱਤਿਆਨਾਥ ਦੇ ਕਿੰਨੇ ਸਾਰੇ ਕੇਸ ਉਹਨਾਂ ਵਾਪਸ ਲੈ ਲਏ ਨੇ। ਇੱਦਾਂ ਹੀ ਕੱਲ੍ਹ ਨੂੰ ਇਹਨਾਂ ਦਾ ਵਸ ਚੱਲਿਆ ਤੇ ਇਹਨਾਂ ਨੇ ਰਾਮ ਰਹੀਮ ਦੇ ਵੀ ਸਾਰੇ ਕੇਸ ਵਾਪਸ ਲੈ ਲੈਣੇ ਆ।
ਬਿਲਕੁਲ।
ਕਿਉਂਕਿ ਦੇਖੋ, ਇਹਨਾਂ ਲੋਕਾਂ ਨੇ ਮਤਲਬ ਇੱਕ ਤਰ੍ਹਾਂ ਦਾ ਮਜ਼ਾਕ ਬਣਾ ਛੱਡਿਆ, ਸਿਸਟਮ ਦਾ ਮਜ਼ਾਕ ਬਣਾ ਛੱਡਿਆ। ਇਹਦਾ ਮਤਲਬ ਹੈ ਕਿ ਸਿਸਟਮ ਉਸ ਤਰੀਕੇ ਨਾਲ ਨਹੀਂ ਚੱਲ ਰਿਹਾ ਜਿਵੇਂ ਜਿਵੇਂ ਡੈਮੋਕ੍ਰੇਸੀ ਚੱਲਦੀ ਹੈ ਨਾ, ਸਿਸਟਮ ਉਵੇਂ ਨਹੀਂ ਚੱਲ ਰਿਹਾ। ਸਿਸਟਮ ਸਪੈਸ਼ਲ ਬੰਦਿਆਂ ਵਾਸਤੇ ਸਪੈਸ਼ਲ ਅਖਤਿਆਰ, ਉਹਨਾਂ ਦੇ ਸਪੈਸ਼ਲ ਉਹਨਾਂ ਨੂੰ ਟਰੀਟਮੈਂਟ ਦਿੱਤੀ ਜਾ ਰਹੀ ਹੈ। ਇਹ ਗੱਲ ਇੱਕ ਲੋਕਰਾਜ ਦੇ ਵਿੱਚ ਸ਼ੋਭਾ ਨਹੀਂ ਦਿੰਦੀ। ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਸ਼ਰਮ 'ਚ ਡੁੱਬ ਕੇ ਮਰ ਜਾਣਾ ਚਾਹੀਦਾ।
ਇੱਕ ਇੱਕ ਸਵਾਲ ਮੈਂ ਸਿਰਫ ਤੁਹਾਡਾ ਪੁਆਇੰਟ ਆਫ View ਜਾਣਨਾ ਚਾਹੂੰਗੀ।
ਤੁਹਾਨੂੰ ਲੱਗਦਾ ਹੈ ਕਿ ਬਾਹਰ ਆਉਂਦਿਆਂ ਹੀ, ਤੁਸੀਂ ਹਜੇ ਬਾਹਰ ਆਏ ਹੋ ਇੱਦਾਂ ਜੇਲ੍ਹ ਤੋਂ ਚਾਲੀ ਦਿਨਾਂ ਦੀ ਪੈਰੋਲ ਤੇ ਆਉਂਦੇ, ਤੁਹਾਨੂੰ ਵੀਡੀਓ ਬਣਾ ਕੇ ਆਪਣੇ ਦਰਸ਼ਨ ਦੇਣ ਦੀ ਲੋੜ ਹੈਗੀ ਹੈ ਜਾਂ ਉਹਨਾਂ ਨੂੰ ਰੋਕਣਾ ਚਾਹੀਦਾ? ਕੀ ਕਹਿਣਾ ਲੱਗਦਾ?
ਦੇਖੋ, ਇਹਦੇ ਉੱਤੇ ਤਾਂ ਜੱਜ ਸਾਹਿਬਾਨ ਨੂੰ ਨੋਟਿਸ ਲੈਣਾ ਚਾਹੀਦਾ ਨਾ, ਕਿਤੇ ਨਾ ਕਿਤੇ ਤਾਂ ਉਹ ਮੁਕੱਦਮੇ ਚੱਲ ਹੀ ਰਹੇ ਆ ਤੇ ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ। ਇਹ ਤਾਂ ਅਦਾਲਤਾਂ ਦਾ ਕੰਮ ਆ, ਇਹਦੇ ਵਿੱਚ ਅਸੀਂ ਟਿੱਪਣੀ ਨਹੀਂ ਕਰਾਂਗੇ ਕਿਉਂਕਿ ਕਿਉਂਕਿ ਇਹ ਚੀਜ਼ਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਸਬ ਜੁਡੀਸ ਹੁੰਦੀਆਂ ਨੇ, ਹੂੰ ਅਦਾਲਤਾਂ ਕਿਤੇ ਨਾ ਕਿਤੇ ਇਨਵੋਲਵ ਹੁੰਦੀਆਂ ਨੇ ਤੇ ਉਹਨਾਂ ਨੂੰ ਜੱਜ ਸਾਹਿਬ ਨੂੰ ਨੋਟਿਸ ਲੈ ਕੇ ਇਹਨਾਂ ਚੀਜ਼ਾਂ ਨੂੰ ਮਨਾ ਕਰਨਾ ਚਾਹੀਦਾ, ਮਨਾ ਹੀ ਕਰਨਾ ਚਾਹੀਦਾ। ਦੇਖੋ, ਆਪਣਾ ਵਿਊ ਤਾਂ ਇਹੋ ਹੀ ਹੈ ਤੇ ਇਸ ਤਰੀਕੇ ਨਾਲ ਤਾਂ ਐਉਂ ਲੱਗਦਾ ਨਾ ਜਿੱਦਾਂ ਬੰਦਾ ਤੇ ਬੰਦਾ ਤੇ ਹੀਰੋ ਬਣਿਆ ਫਿਰਦਾ, ਬੰਦਾ ਤੇ ਸੁਪਰਸਟਾਰ ਹੈ, ਉਹ ਬੰਦਾ ਤੇ ਸ਼ਾਹਰੁਖ ਖਾਨ ਬਣਿਆ ਫਿਰਦਾ, ਹੂੰ ਉਹਦੀ ਤੇ ਮੌਜਾਂ ਹੀ ਮੌਜਾਂ ਨੇ।
ਬਿਲਕੁਲ ਬਿਲਕੁਲ।
ਉਹਨੂੰ ਤੇ ਬਸ ਕਹਿਣ ਦਾ ਮਤਲਬ ਇਹ ਹੈਗਾ ਕਿ ਉਹ ਤੁਹਾਨੂੰ ਪਤਾ ਉਹ ਕੱਪੜੇ ਵੀ ਉੱਦਾਂ ਦੇ ਹੀ ਪਾਉਂਦਾ ਕੁਛ, ਹੂੰ ਰੰਗ ਬਰੰਗੇ ਜੇ, ਹੂੰ ਤੇ ਉਹ ਕਹਿਣ ਦਾ ਮਤਲਬ ਇਹ ਹੈ ਵੀ ਇਹ ਜੋ ਕੁਝ ਵੀ ਹੋ ਰਿਹਾ ਇਹ ਗਲਤ ਹੋ ਰਿਹਾ।
ਇਸ ਵੇਲੇ ਜੇਲ੍ਹ ਦੀ ਹਾਲਾਤਾਂ ਦੀ ਆਪਾਂ ਗੱਲ ਕਰ ਰਹੇ ਹਾਂ, ਜੇਲ੍ਹ ਦੇ ਹਾਲਾਤ ਤਾਂ ਕੁਝ ਅਜਿਹੇ ਹੈ, ਰੋਜ਼ ਤੁਸੀਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸੈਂਟਰਲ ਜੇਲ੍ਹ ਦੇ ਵਿੱਚ ਨਸ਼ਾ ਮਿਲਿਆ ਹੁੰਦਾ ਹੈ, ਕਿਸੇ ਨਾ ਕਿਸੇ ਸੈਂਟਰਲ ਜੇਲ੍ਹ ਦੇ ਵਿੱਚ ਆਪਸ 'ਚ ਭਿੜੇ ਹੁੰਦੇ ਹੈ, ਕਿਤੇ ਨਾ ਕਿਤੇ ਪਤਾ ਲੱਗਦਾ ਹੈ ਕਿ ਜਿਹੜਾ ਜੇਲਰ ਹੈ ਉਹੀ ਇਹ ਸਭ ਕੰਮ ਕਰਾ ਰਿਹਾ ਹੈ। ਇਹਦੇ 'ਤੇ ਕੀ ਕਹੋਗੇ ਤੁਸੀਂ?
ਅਰੇ ਤੁਸੀਂ ਇੱਕ ਨਾ ਬੜਾ ਹੀ ਇਹ ਇੱਕ ਅਲੱਗ ਵਿਸ਼ਾ ਛੇੜ ਦਿੱਤਾ ਹੈ। ਹੁਣ ਦੇਖੋ ਕਿ ਦੁਨੀਆ ਦੇ ਇੱਥੇ ਇੰਡੀਆ ਦੇ ਵਿੱਚ ਸਭ ਤੋਂ ਵੱਧ ਨਸ਼ਾ ਕਿੱਥੇ ਪਕੜਿਆ ਗਿਆ? ਅਦਾਨੀ ਦੀ ਬੰਦਰਗਾਹ 'ਤੇ। ਕਿਸੇ ਦੀ ਔਕਾਤ ਹੈਗੀ ਹੈ ਅਦਾਨੀ ਨੂੰ ਫੋਨ ਕਰਕੇ ਵੀ ਪੁੱਛੇ ਕਿੱਥੋਂ ਆਇਆ? ਨਹੀਂ ਹੈ ਨਾ। ਇੱਥੇ ਜਿਹੜੀ ਜੇਲ੍ਹਾਂ 'ਚ ਹੋਇਆ, ਮੈਂ ਤੁਹਾਨੂੰ ਦੱਸਦਾ ਕਿ ਉੱਨੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਇੱਕੀ ਵੀਹ ਇੱਕੀ, ਤਿੰਨ ਸਾਲਾਂ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਬੱਚੇ ਜੇਲ੍ਹਾਂ 'ਚ ਗਏ ਆ, ਉਹਨਾਂ ਦੀ ਗਿਣਤੀ ਕਰੀਬ ਕਰੀਬ ਬਣ ਜਾਂਦੀ ਆ ਅਠਾਈ ਹਜ਼ਾਰ, ਜਿਹੜੇ ਜਿਹੜੇ ਕੇਸ ਨੇ, ਐਫ ਆਈ ਆਰਾਂ ਜਿਹੜੀਆਂ ਹੋਈਆਂ। ਹੁਣ ਉਸ ਤੋਂ ਬਾਅਦ ਅਗਲੇ ਸਾਲ ਤੇਈ ਦੇ ਵਿੱਚ ਬਾਰਾਂ ਹਜ਼ਾਰ ਐਫ ਆਈ ਆਰ ਹੋਰ ਹੋਰ ਹੋ ਗਈਆਂ, ਯਾਨੀ ਕਿ ਚਾਰ ਸਾਲਾਂ ਦੇ ਵਿੱਚ ਚਾਲੀ ਹਜ਼ਾਰ ਚਾਲੀ ਹਜ਼ਾਰ ਐਫ ਆਈ ਆਰਾਂ ਕੱਟੀਆਂ ਗਈਆਂ ਇਹ ਨਸ਼ਿਆਂ ਦੇ ਉੱਤੇ, ਔਰ ਉਹ ਬੱਚੇ ਜੇਲ੍ਹਾਂ 'ਚ ਨੇ। ਹੂੰ ਔਰ ਇੱਕ ਇੱਕ ਕੇਸ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਬੰਦੇ ਵੀ ਹੁੰਦੇ ਆ। ਇਹਦਾ ਮਤਲਬ ਹੈ ਡੇਢ ਦੋ ਲੱਖ ਬੱਚੇ ਸਾਡੇ ਜੇਲ੍ਹਾਂ 'ਚ ਬੈਠੇ, ਨੌਜਵਾਨ ਜੇਲ੍ਹਾਂ 'ਚ ਬੈਠੇ, ਬਾਕੀ ਦੇ ਨੌਜਵਾਨ ਛੱਡ ਕੇ ਬਾਹਰ ਚਲੇ ਗਏ। ਸਾਹੀਂ ਆਪਣੇ ਪਿੰਡ, ਆਪਣੇ ਸ਼ਹਿਰ, ਆਪਣਾ ਪੰਜਾਬ ਨੌਜਵਾਨਾਂ ਤੋਂ ਵਿਰਵਾ ਕਰ ਦਿੱਤਾ। ਅੱਧੇ ਨੌਜਵਾਨ ਬਾਹਰ ਭੱਜ ਗਏ, ਅੱਧੇ ਨੌਜਵਾਨ ਜੇਲ੍ਹਾਂ 'ਚ ਬਿਠਾ ਤੇ। ਯਾਰ ਕਿਹੋ ਜਿਹਾ ਸਿਸਟਮ ਚਲਾ ਰਹੇ ਆ? ਹੂੰ ਨਸ਼ਿਆਂ ਦੇ ਨਾਂ ਦੇ ਉੱਤੇ ਲੱਖਾਂ ਨੌਜਵਾਨ ਜੇਲ੍ਹਾਂ 'ਚ ਬੈਠੇ ਨੇ। ਇਹ ਤਾਂ ਪੰਜਾਬ ਦੀ ਗੱਲ ਹੈ, ਬਾਹਰਲੇ ਇੰਡੀਆ ਦੀ ਤਾਂ ਬੜਾ ਅੰਕੜਾ ਕਰੋੜਾਂ 'ਚ ਹੋਊਗਾ ਇਸ ਹਿਸਾਬ ਨਾਲ, ਕਿਉਂਕਿ ਇੰਡੀਆ ਦਾ ਅੰਕੜਾ ਪੰਜਾਬ ਨਾਲ ਨੂੰ ਪੰਜਾਹ ਨਾਲ ਮਲਟੀਪਲਾਈ ਕਰਕੇ ਆਸ-ਪਾਸ ਹੁੰਦਾ ਕਿਤੇ। ਹੂੰ ਤੇ ਇਹਦਾ ਮਤਲਬ ਇਹ ਹੈਗਾ ਵਾ, ਔਰ ਜਿਹੜੇ ਬੰਦੇ ਦੇ ਘਰੋਂ ਉਹਦੀ ਬੰਦਰਗਾਹ ਦੇ ਉੱਤੋਂ ਸਭ ਤੋਂ ਵੱਡੀ ਖੇਪ ਪਕੜੀ ਜਾਂਦੀ ਹੈ ਨਸ਼ਿਆਂ ਦੀ, ਕਿਸੇ ਦੀ ਔਕਾਤ ਨਹੀਂ ਪੈਂਦੀ ਉਹਨੂੰ ਇਹ ਵੀ ਪੁੱਛ ਲੈਣ ਜਾ ਕੇ, ਕੋਈ ਉੱਥੇ ਇਨਕੁਆਇਰੀ ਕਰਨੀ ਚਲਾ ਜਾਏ ਲੋਕਾਂ ਦਾ ਮਨ ਰੱਖਣ ਵਾਸਤੇ ਵੀ, ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਇਹ ਤੇ ਦੋਗਲਾਪਣ ਜ਼ਾਹਰ ਹੈ। ਇਹ ਇਹ ਦੇਸ਼ ਦੇ ਵਿੱਚ ਨਾ ਅਗਰ ਅਸੀਂ ਕਹੀਏ law and order, law and order ਤਾਂ ਸੜ ਗਲ ਗਿਆ, ਬਿਲਕੁਲ ਖਤਮ ਹੋ ਗਿਆ।
ਬਿਲਕੁਲ ਖਤਮ ਹੋ ਗਿਆ।
ਹੁਣ ਇਹ ਜਿਹੜੇ ਬੱਚੇ ਆ ਜਿਨ੍ਹਾਂ ਦੇ ਉੱਤੇ ਬੁਲਡੋਜ਼ਰ ਵੀ ਚਲਾਉਂਦੇ, ਹੂੰ ਬੁਲਡੋਜ਼ਰ ਚਲਾਉਣਾ ਹੈ ਤੇ ਕਿਸੇ ਉਹਨਾਂ ਲੋਕਾਂ ਦੇ ਸਿਰ 'ਤੇ ਚਲਾ, ਉਹਨਾਂ ਦੇ ਘਰਾਂ 'ਚ ਚਲਾਓ ਨਾ। ਹੂੰ ਹੁਣ ਦੇਖੋ, ਇਹ ਗੱਲ ਖਿੱਚਾਂਗੇ ਤਾਂ ਬੜੀ ਲੰਬੀ ਹੋ ਜਾਂਦੀ ਹੈ। ਹੂੰ ਪਰ ਕਹਿਣ ਦਾ ਮਤਲਬ ਇਹ ਹੈ ਕਿ ਸਮਾਜ ਦੇ ਵਿੱਚ ਨਾ ਜੋ ਹਾਲਾਤ ਆ ਥੱਲੇ ਪ੍ਰੈਕਟੀਕਲ, ਇਹ ਕੋਈ ਮਾੜੀ ਨਹੀਂ ਆ। ਅੱਜ ਮਤਲਬ ਪਿੰਡਾਂ ਦੇ ਵਿੱਚ ਹਾਲਤ ਇਹ ਆ ਕਿ ਅਗਰ ਕੋਈ ਬੰਦੇ ਨੂੰ ਹਾਰਟ ਅਟੈਕ ਆ ਜਾਵੇ, ਕੋਈ ਬਿਮਾਰ ਹੋ ਜਾਵੇ, ਕਿਸੇ ਦਾ ਐਕਸੀਡੈਂਟ ਹੋ ਜਾਵੇ, ਕੋਈ ਐਮਰਜੈਂਸੀ ਆ ਜਾਵੇ ਤੇ ਨੌਜਵਾਨ ਨਹੀਂ ਮਿਲਦੇ, ਉਹਨੂੰ ਹਸਪੀਟਲ ਤੱਕ ਗੱਡੀ ਡਰਾਈਵ ਕਰਕੇ ਲੈ ਜਾਏ। ਮਤਲਬ ਨੌਜਵਾਨ ਜਾਂ ਬਾਹਰ ਕੱਢ ਦਿੱਤੇ ਆ ਅਸੀਂ ਜਾਂ ਜੇਲ੍ਹਾਂ 'ਚ ਸੁੱਟੇ ਹੋਏ ਆ। ਅਸੀਂ ਬਹੁਤ ਹੀ ਖਰਾਬ ਪੰਜਾਬ ਤਿਆਰ ਕਰ ਲਿਆ। ਤੇ ਬਾਕੀ ਮੈਂ ਤਾਂ ਕਹਾਂਗਾ ਸਰਕਾਰਾਂ ਦਾ ਫੇਲਿਅਰ ਹੈ, ਸਰਕਾਰਾਂ ਦੀ ਬਲਕਿ ਫੇਲਿਅਰ ਨਾਲੋਂ ਜ਼ਿਆਦਾ ਸਰਕਾਰਾਂ ਦੀ ਬੇਸ਼ਰਮੀ ਹੈ, ਬੇਹਯਾਈ ਹੈ ਇਹਨਾਂ ਦੀ।
ਅੱਛਾ, ਤੁਸੀਂ ਇਹ ਦੇਖੋ ਕਿ ਸਰਕਾਰਾਂ ਹਮੇਸ਼ਾ ਇਹ ਕਹਿੰਦੀਆਂ ਆਪਾਂ ਨਸ਼ਾ ਖਤਮ, ਨਸ਼ੇ ਦਾ ਮੁੱਦਾ ਹਰ ਵਾਰੀ। ਹੁਣ ਪੰਜਾਬ 'ਚ ਵੀ ਇਲੈਕਸ਼ਨ ਆਣੇ ਸਤਾਈ 'ਚ, ਤੁਸੀਂ ਦੇਖਿਓ ਸਭ ਤੋਂ ਵੱਧ ਨਸ਼ਾ ਦਾ ਮੁੱਦਾ ਚੱਕਿਆ ਜਾਊਗਾ ਕਿ ਨਸ਼ਾ ਆਪਾਂ ਖਤਮ ਕੀਤਾ, ਸਾਡੀ ਸਰਕਾਰ ਨੇ ਖਤਮ ਕੀਤਾ, ਆਪਾਂ ਇੰਨੇ ਬੁਲਡੋਜ਼ਰ ਚਲਾਏ ਆ। ਪਰ ਤੁਹਾਨੂੰ ਲੱਗਦਾ ਤੁਹਾਡੀ ਨਜ਼ਰਾਂ 'ਚ ਅੱਜ ਦੀ ਡੇਟ ਦੇ ਵਿੱਚ ਨਸ਼ਾ ਇੱਕ ਪਰਸੈਂਟ ਵੀ ਘਟਿਆ ਹੈ ਜਾਂ ਕੀ ਲੱਗਦਾ ਤੁਹਾਨੂੰ?
ਦੇਖੋ, ਸਭ ਤੋਂ ਪਹਿਲਾਂ ਨਸ਼ਾਬੰਦੀ ਕਿੱਥੇ ਹੋਈ ਸੀ? ਮਦਰਾਸ 'ਚ। ਮਦਰਾਸ ਦੇ ਵਿੱਚ ਨਸ਼ਾਬੰਦੀ ਹੋਈ, ਨਸ਼ਾਬੰਦੀ ਦੇ ਨਾਲ ਹੀ ਮਾਫੀਆ ਖੜਾ ਹੋ ਗਿਆ। ਫਿਰ ਦੂਜੀ ਨਸ਼ਾਬੰਦੀ ਹੋਈ ਬੰਬੇ 'ਚ, ਬੰਬੇ 'ਚ ਨਸ਼ਾਬੰਦੀ ਹੋਈ, ਬੰਬੇ 'ਚ ਮਾਫੀਆ ਖੜਾ ਹੋ ਗਿਆ। ਅੱਜ ਗੁਜਰਾਤ 'ਚ ਨਸ਼ਾਬੰਦੀ ਹੈ ਨਾ। ਗੁਜਰਾਤ 'ਚ ਤੁਸੀਂ ਕਿਤੇ ਫੋਨ ਕਰ, ਕਿਤੇ ਖੜੇ ਹੋ ਕੇ ਫੋਨ ਕਰੋ, ਪੰਦਰਾਂ ਮਿੰਟਾਂ 'ਚ ਜਿੰਨੀ ਸ਼ਰਾਬ ਜਿੰਨੀ ਚਾਹੀਦੀ ਹੈ, ਜਿਹੜੇ ਬ੍ਰਾਂਡ ਦੀ ਚਾਹੀਦੀ ਹੈ, ਤੁਹਾਨੂੰ ਪੰਦਰਾਂ ਮਿੰਟਾਂ 'ਚ ਹੋਮ ਡਿਲੀਵਰੀ।
ਹਰ ਪਾਸੇ ਹਰ ਪਾਸੇ।
ਹੋਮ ਬਿਹਾਰ ਦੇ ਵਿੱਚ ਬੰਦੀ ਹੈ, ਬਿਹਾਰ ਦੇ ਵਿੱਚ ਹੈ।
ਬਿਹਾਰ ਦੇ ਵਿੱਚ ਵੀ।
ਮਤਲਬ ਜਿੱਥੇ ਜਿੱਥੇ ਨਸ਼ਾਬੰਦੀ ਹੁੰਦੀ ਹੈ ਉੱਥੇ ਹੀ ਇੱਕ ਮਾਫੀਆ ਖੜਾ ਹੁੰਦਾ।
ਬਿਲਕੁਲ।
ਮੈਨੂੰ ਤਾਂ ਲੱਗਦਾ ਹੈ ਕਿ ਜਿਹੜੀਆਂ ਇਹ ਰੂਲਿੰਗ ਪਾਰਟੀਆਂ ਨੇ, ਜਦੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜਦੀਆਂ ਜਦੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜਦੀਆਂ ਨੇ, ਇਹਦਾ ਮਤਲਬ ਹੈ ਕਿ ਇਹਨਾਂ ਨੇ ਆਪਣੀ ਪਾਰਟੀ ਦੇ ਬੰਦਿਆਂ ਨੂੰ ਕਮਾਈ ਕਰਨ ਦਾ ਇੱਕ ਮੌਕਾ ਦੇਣਾ ਹੁੰਦਾ ਕਿ ਭਾਈ ਹੁਣ ਤੁਸੀਂ ਨਸ਼ੇ ਅਸੀਂ ਬੰਦ ਕਰ ਦਿੱਤੇ ਆ, ਤੁਸੀਂ ਵੇਚੋ, ਤੁਸੀਂ ਕਮਾਓ, ਤੁਸੀਂ ਮਾਲਾਮਾਲ ਹੋ ਜਾਓ। ਹਾਂ, ਤੁਹਾਨੂੰ ਯਾਦ ਹੋਏਗਾ ਜਦੋਂ ਪ੍ਰੋਕਸੀਵਾਨ ਦੇ ਤੇ ਪਰਵਨ ਸਪਾਸ ਦੇ ਕੈਪਸੂਲ ਬਹੁਤ ਵਿਕਦੇ ਹੁੰਦੇ ਮੈਡੀਕਲ ਸਟੋਰਾਂ ਤੇ, ਤੜਾ ਤੜ ਰੇਡ ਸ਼ੁਰੂ ਹੋ ਗਈ।
ਜੀ।
ਇਹ ਦੋ ਹਜ਼ਾਰ ਤਿੰਨ ਚਾਰ ਦੀਆਂ ਗੱਲਾਂ ਨੇ। ਹੂੰ ਤੜਾ ਤੜ ਰੇਡ ਸ਼ੁਰੂ ਹੋ ਗਈ। ਹੂੰ ਇਹ ਮੇਰੇ ਖਿਆਲ ਉਹਨਾਂ ਉਹਨਾਂ ਟਾਈਮਾਂ ਦੀਆਂ ਗੱਲਾਂ ਨੇ ਕਿਤੇ। ਹੂੰ ਅਤੇ ਉਹ ਜਦੋਂ ਤੜਾ ਤੜ ਰੇਡਾਂ ਸ਼ੁਰੂ ਹੋਈਆਂ ਤੇ ਉਦੋਂ ਕੀ ਹੋਇਆ ਕਿ ਉਸ ਤੋਂ ਬਾਅਦ ਪੰਜਾਬ 'ਚ ਚਿੱਟਾ ਚਿੱਟਾ ਹੋ ਗਿਆ।
ਬਿਲਕੁਲ।
ਉਦੋਂ ਚਿੱਟੇ ਦਾ ਕਿਸੇ ਦਾ ਨਾਮ ਹੀ ਨਹੀਂ ਹੁੰਦਾ। ਇਹਦਾ ਮਤਲਬ ਹੈ ਕਿ ਮੈਡੀਕਲ ਸਟੋਰਾਂ ਤੋਂ ਕੈਪਸੂਲ ਇਸ ਕਰਕੇ ਚੁਕਵਾਏ ਜਾ ਰਹੇ ਸੀ, ਕੋਰੈਕਸ ਇਸ ਕਰਕੇ ਚੁਕਵਾਈ ਜਾ ਰਹੀ ਸੀ, ਫੈਂਸੀ ਡਰਿਲ, ਬੈਨਾਡਰਿਲ ਇਸ ਕਰਕੇ ਚੁਕਵਾਈਆਂ ਜਾ ਰਹੀਆਂ ਸੀ ਕਿ ਉਹਨਾਂ ਨੇ ਚਿੱਟਾ ਲਿਆਉਣਾ ਸੀ।
ਬਿਲਕੁਲ।
ਇਹ ਤਾਂ ਬਿਜ਼ਨਸਮੈਨ ਨੇ, ਇਹ ਤਾਂ ਪੋਲੀਟੀਸ਼ੀਅਨ ਨਹੀਂ ਹੈਗੇ। ਇਹ ਜਦੋਂ ਕਹਿੰਦੇ ਆ ਕਿ ਇਹਨਾਂ ਨੂੰ ਲੋਕਾਂ ਦੀ ਚਿੰਤਾ ਹੋ ਰਹੀ ਹੈ, ਲੋਕਾਂ ਵਾਸਤੇ ਕੋਈ ਫਾਇਦਾ ਦੇ ਵਾਲੀ ਗੱਲ ਕਰਦੇ ਆ, ਤੁਸੀਂ ਸਮਝ ਲਓ ਕਿ ਲੋਕਾਂ ਵਾਸਤੇ ਕੋਈ ਬਹੁਤ ਬੜੀ ਮੁਸੀਬਤ ਆਉਣ ਵਾਲੀ ਹੈ।
ਬਿਲਕੁਲ।
ਹੂੰ ਇਹਨਾਂ ਨੇ ਉਹ ਮੈਡੀਕਲ ਸਟੋਰਾਂ 'ਤੇ ਰੇਡਾਂ ਕਰਾਈਆਂ, ਮੁੜ ਕੇ ਚਿੱਟਾ ਲਿਆਂਦਾ। ਹੂੰ ਹੁਣ ਇਹਨਾਂ ਨੇ ਨਸ਼ੇਬੰਦੀ, ਅਸੀਂ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਹਾਂ।
ਨਸ਼ਿਆਂ ਵਿਰੁੱਧ।
ਇਹਦਾ ਮਤਲਬ ਹੈ ਕਿ ਇਹਦਾ ਮਤਲਬ ਹੈ ਕਿ ਕਮਾਈ ਦੇ ਸਾਧਨ ਇਹ ਆ ਵੀ ਜਾਂ ਨਸ਼ੇ ਵਿਕਦੇ ਰਹਿਣੇ ਆ, ਵੇਚਣੇ ਕਿੰਨਾ, ਜਾਂ ਪੋਲੀਟੀਸ਼ੀਅਨ ਵੇਚੇਗਾ ਜਾਂ ਅਫਸਰ ਵੇਚੇਗਾ ਜਾਂ ਪੁਲਿਸ ਵਾਲਾ ਵੇਚੇਗਾ।
ਹੂੰ। ਬਿਲਕੁਲ।
ਹੂੰ ਤੇ ਕਹਿਣ ਦਾ ਮਤਲਬ ਕਿ ਇਹ ਤਾਂ ਮਾਲਾਮਾਲ ਹੋਣ ਦੇ ਤਰੀਕੇ ਬੜੇ ਸ਼ਾਨਦਾਰ ਨੇ ਨਾ। ਗੁਜਰਾਤ ਦਾ ਮਾਡਲ ਦੇਖ ਹੀ ਲਿਆ ਨਾ ਆਪਾਂ।
ਬਿਲਕੁਲ।
ਗੁਜਰਾਤ ਦੇ ਵਿੱਚ ਤੁਸੀਂ ਚਾਹੇ ਬੜੌਦਾ ਹੋਵੇ, ਚਾਹੇ ਅਹਿਮਦਾਬਾਦ ਹੋਵੇ, ਚਾਹੇ ਵਾਲਸਾੜ ਹੋਵੇ, ਕਿਤੇ ਵੀ ਖੜੇ ਹੋ ਤੁਸੀਂ, ਇੱਕ ਫੋਨ ਮਾਰੋ, ਪੰਦਰਾਂ ਮਿੰਟਾਂ 'ਚ ਜਿੰਨੀ ਸ਼ਰਾਬ ਜਿਹੜੇ ਬ੍ਰਾਂਡ ਦੀ ਚਾਹੀਦੀ ਮਿਲ ਜਾਂਦੀ ਹੈ। ਸੇਮ ਸੇਮ ਬਿਹਾਰ ਦੇ ਵਿੱਚ।
ਬੜੇ ਆਰਾਮ ਨਾਲ, ਬੜੇ ਆਰਾਮ।
ਹੂੰ ਕਹਿਣ ਦਾ ਮਤਲਬ ਜਦੋਂ ਸਰਕਾਰ ਪਾਬੰਦੀ ਲਾਉਂਦੀ ਆ, ਉਦੋਂ ਉਸ ਪਾਬੰਦੀ ਲਾ ਕੇ ਨਸ਼ੇ ਖਤਮ ਨਹੀਂ ਕਰਨੇ ਹੁੰਦੇ। ਉਹਨੇ ਉਹਨੇ ਕਹਿਣਾ ਹੁੰਦਾ ਕਿ ਨਸ਼ੇ ਵਿਕਣਗੇ, ਅਸੀਂ ਵੇਚਾਂਗੇ, ਇਹ ਹੁਣ ਸਾਡਾ ਕੰਮ ਆ, ਅਸੀਂ ਕਮਾਈ ਕਰਾਂਗੇ, ਦੁੱਗਣੇ ਰੇਟ 'ਤੇ ਦਿਆਂਗੇ।
ਹੂੰ। ਬਿਲਕੁਲ। ਬਿਲਕੁਲ।
ਉਹ ਕਹਿਣ ਦਾ ਮਤਲਬ ਉਹ ਹਿਸਾਬ ਇਹਨਾਂ ਦਾ, ਇਹ ਕੋਈ ਚੰਗੀ ਗੱਲ ਹੈ ਨਹੀਂ।
ਤੁਸੀਂ ਇਹ ਦੇਖਿਆ ਸੀ ਕੱਲ੍ਹ ਹੀ ਇੱਕ ਵੀਡੀਓ ਵਾਇਰਲ ਹੋਈ ਆਪਣੇ ਲੁਧਿਆਣੇ ਦੀ, ਬੱਸ ਸਟੈਂਡ ਤੇ ਦੋ ਮੁੰਡੇ ਖੜੇ ਹੋ ਕੇ ਇੱਕ ਦੂਜੇ ਨੂੰ ਟੀਕਾ ਲਾ ਰਹੇ ਚਿੱਟੇ ਦਾ, ਦੇਖੀ ਸੀ ਵੀਡੀਓ?
ਦੇਖੋ ਜੀ,
ਕਿੱਡੀ ਕਿੱਡੀ ਵੱਡੀ ਇੱਕ ਫੇਲੀਅਰ ਕਵਾਂਗੇ ਇਹਨੂੰ, ਜਿੱਥੇ ਇੱਕ ਪਾਸੇ ਪੰਜਾਬ 'ਚ ਨਸ਼ਿਆਂ ਦਾ ਮੁਹਿੰਮ ਚੱਲਦੀ ਪਈ ਹੈ ਤੇ ਉੱਥੇ ਹੀ ਦੂਸਰੇ ਪਾਸੇ ਤੁਸੀਂ ਇਹ ਦੇਖੋ ਕੀ ਕੀ ਹਾਲਾਤ ਹੋ ਰਹੇ ਨੇ।
ਦੇਖੋ, ਗਰਾਊਂਡ ਰਿਐਲਿਟੀ ਤਾਂ ਤੁਸੀਂ ਕਿਸੇ ਵੀ ਚੀਜ਼ ਦੀ ਦੇਖ ਲਓ ਜਾ ਕੇ, ਉਹ ਤਾਂ ਮਤਲਬ ਹੱਦੋਂ ਬਾਹਰੇ ਤੌਰ 'ਤੇ ਜਾ ਕੇ ਮਾੜੀ ਹੈ। ਮਤਲਬ ਇਹ ਹਾਲਾਤ ਬਹੁਤ ਮਾੜੇ ਨੇ। ਇਹ ਤਾਂ ਕੋਈ ਇੱਕ ਪਿਕਚਰ ਸਾਹਮਣੇ ਆ ਗਈ, ਕਿੰਨੀਆਂ ਪਿਕਚਰਾਂ ਨੇ, ਸੈਂਕੜੇ ਹਜ਼ਾਰਾਂ ਜਿਹੜੀਆਂ ਸਾਹਮਣੇ ਹੀ ਨਹੀਂ ਆਉਂਦੀਆਂ। ਅਤੇ ਇਹ ਨੌਜਵਾਨ ਜਿਹੜੇ ਨੇ, ਕਹਿਣ ਦਾ ਮਤਲਬ ਇਹ ਹੈ ਕਿ ਕਿਸੇ ਨੇ ਨਸ਼ੇ ਨਹੀਂ ਬੰਦ ਕਰਨੇ, ਡਰਾਮੇ ਜਿੰਨੇ ਮਰਜ਼ੀ ਹੋ ਜਾਣ। ਅਤੇ ਬਾਕੀ ਇਹ ਹੈ ਕਿ ਇਹਨਾਂ ਦੇ ਤਾਂ ਕਿਰਦਾਰ ਹੀ ਇੱਦਾਂ ਦੇ ਨੇ, ਅਸੀਂ ਕੁਛ ਨਹੀਂ ਕਹਿ ਸਕਦੇ।
ਆਪਾਂ ਡਰਾਈ ਸਿਟੀ ਦੀ ਗੱਲ ਕਰ ਰਹੇ ਸੀ, ਹੈ ਨਾ? ਦੇਖੋ, ਜਦੋਂ ਵੀ ਕੋਈ ਵੀ ਗੱਲ ਹੁੰਦੀ ਹੈ, ਹਾਲ ਹੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਦਿਲਜੀਤ ਦੋਸਾਂਝ ਦਾ ਸ਼ੋਅ ਹੋਏ ਸੀ ਹਰ ਇੱਕ ਪਾਸੇ, ਦਿੱਲੂ ਮਿਨਾਟੀ, ਹੈ ਨਾ?
ਹਾਂਜੀ,
ਉਹਦੇ ਵਿੱਚ ਉਹਨਾਂ ਨੇ ਗਾਣੇ ਗਾਏ ਤੇ ਡਰਾਈ ਸਿਟੀ ਵਾਲਿਆਂ ਨੇ ਰੌਲਾ ਪਾਤਾ ਕਿ ਡਰਾਈ ਸਿਟੀ 'ਚ ਆ ਕੇ ਤੁਸੀਂ ਸ਼ਰਾਬ ਵਾਲੇ ਗਾਣੇ ਕਿਉਂ ਗਾ ਰਹੇ ਹੋ? ਸ਼ਾਇਦ ਤੁਸੀਂ ਸੁਣਿਆ ਹੋਏਗਾ, ਕਾਫੀ ਇਹ ਮੁੱਦਾ ਉੱਠਿਆ। ਤੇ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ, ਐਡਾ ਰੌਲਾ ਐਡਾ ਪੈਣ ਤੋਂ ਬਾਅਦ ਫੇਰ ਉਹ ਅਜਿਹੀਆਂ ਹੀ ਚੀਜ਼ਾਂ।
ਦੇਖੋ, ਇਹ ਤਾਂ ਦੋਗਲਾਪਣ ਹੈ ਨਾ, ਪ੍ਰੈਕਟੀਕਲੀ ਦੋਗਲਾਪਣ ਹੈ ਕਿ ਇੱਕ ਪਾਸੇ ਤੁਸੀਂ ਡਰਾਈ ਸਿਟੀ ਕਹਿ ਤਾ, ਦੂਜੇ ਪਾਸੇ ਤੁਸੀਂ ਦਾਰੂ ਨੂੰ ਤਾਂ ਰੋਕ ਹੀ ਨਹੀਂ ਪਾ ਰਹੇ ਨਾ। ਦਾਰੂ ਕੀ, ਤੁਸੀਂ ਕਿਸੇ ਵੀ ਨਸ਼ੇ ਨੂੰ ਰੋਕ ਨਹੀਂ ਪਾ ਰਹੇ। ਦੇਖੋ, ਸਾਡੇ ਗੁਰੂਆਂ ਨੇ ਨਸ਼ਿਆਂ ਤੋਂ ਮਨ੍ਹਾ ਕੀਤਾ ਸੀ ਨਾ, ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਮਨ੍ਹਾ ਕੀਤਾ ਸੀ ਨਾ, ਤੇ ਉਹਨਾਂ ਨੇ ਕੋਈ ਸੋਚ ਸਮਝ ਕੇ ਕੀਤਾ ਸੀ। ਹੂੰ ਅਤੇ ਨਸ਼ੇ ਇੱਕ ਬੁਰੀ ਚੀਜ਼ ਨੇ, ਨਸ਼ੇ ਬੁਰਾਈ ਨੇ, ਨਸ਼ਾ ਕੋਈ ਵੀ ਬੁਰਾਈ ਹੈ। ਦੇਖੋ, ਮੈਡੀਕਲ ਨਸ਼ੇ ਜਿਹਨੂੰ ਤੁਸੀਂ ਚਿੱਟਾ ਕਹਿੰਦੇ ਹੋ, ਬੇਸਿਕਲੀ ਤਾਂ ਇਹ ਡਰੱਗਸ ਨੇ। ਹੂੰ ਇਹ ਡਰੱਗਸ ਨੇ। ਇਹ ਡਰੱਗਸ ਜਿਹੜੀਆਂ ਨੇ, ਇਹ ਜਦੋਂ ਡਰੱਗਸ ਦੇ ਤੌਰ 'ਤੇ ਯੂਜ ਹੁੰਦੀਆਂ ਨੇ, ਉਹਨਾਂ ਦੀ ਕੁਆਂਟਿਟੀ ਇੰਨੀ ਘੱਟ ਹੁੰਦੀ ਹੈ ਕਿ ਉਹ ਸਾਨੂੰ ਆਰਾਮ ਦਿੰਦੀਆਂ ਨੇ, ਉਹ ਸਾਨੂੰ ਬਿਮਾਰੀਆਂ ਤੋਂ ਆਰਾਮ ਦਿੰਦੀਆਂ ਨੇ, ਰਾਹਤ ਦਿੰਦੀਆਂ ਨੇ। ਜਦੋਂ ਇਹ ਨਸ਼ੇ ਦੇ ਤੌਰ 'ਤੇ ਇਸਤੇਮਾਲ ਹੁੰਦੀਆਂ ਨੇ, ਉਹਨਾਂ ਦੀ ਡੋਜ਼ ਬਹੁਤ ਹਾਈ ਹੁੰਦੀ ਹੈ। ਉਹ ਡੋਜ਼ ਖਤਰਨਾਕ ਹੁੰਦੀ ਹੈ, ਸਿਹਤ ਵਾਸਤੇ ਖਤਰਨਾਕ ਹੁੰਦੀ ਹੈ ਔਰ ਅਨਕੁਆਂਟੀਫਾਈਡ ਹੁੰਦੀ ਹੈ। ਦੇਖੋ, ਇੱਕ ਟੀਕਾ ਬਣਿਆ ਜਾਂ ਇੱਕ ਗੋਲੀ ਬਣੀ, ਉਹਦੇ ਅੰਦਰ ਉਹ ਨਸ਼ਾ ਹੈ, ਉਹਦੀ ਕੁਆਂਟਿਟੀ ਨੈਨੋਗ੍ਰਾਮਸ 'ਤੇ ਹੈ ਜਾਂ ਮਾਈਕਰੋਗ੍ਰਾਮਸ। ਹੂੰ ਜਦੋਂ ਤੁਸੀਂ ਪੁੜੀਆਂ ਬਣਾ ਕੇ ਵੇਚਣੀਆਂ, ਤੁਹਾਨੂੰ ਖੁਦ ਨਹੀਂ ਪਤਾ ਉਹਦੀ ਕਪੈਸਿਟੀ ਕਿੰਨੀ ਹੈ। ਜਦੋਂ ਨਸ਼ੇ ਕਰਨੇ ਲੋਕਾਂ ਨੇ, ਇਹ ਚੀਜ਼ਾਂ ਜਿਹੜੀਆਂ ਨੇ, ਇਹ ਨਸ਼ਿਆਂ ਦਾ ਦੁਰਉਪਯੋਗ ਬੰਦ ਹੋਣਾ ਚਾਹੀਦਾ। ਅਤੇ ਇਹ ਕੈਮੀਕਲ ਨੇ, ਹੂੰ ਅਤੇ ਇਹ ਕੈਮੀਕਲ ਦੇਖੋ, ਇਹ ਵੀ ਹੈ ਤਾਂ ਫਾਇਦੇ ਵਾਸਤੇ ਨੇ, ਹੈ ਤਾਂ ਫਾਇਦੇ ਵਾਸਤੇ ਨੇ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਕੋਕੇਨ ਦੀ ਖੋਜ ਹੋਈ, ਕੋਕੇਨ ਦੀ ਖੋਜ ਕਿੱਦਾਂ ਹੋਈ ਕਿ ਉਹ ਜਦੋਂ ਜਿਹੜੇ ਸਾਇੰਟਿਸਟਾਂ ਨੇ ਦੇਖਿਆ ਕਿ ਇੱਕ ਏਰੀਏ ਦੇ ਲੋਕਾਂ ਨੂੰ ਭੁੱਖ ਹੀ ਨਹੀਂ ਲੱਗਦੀ, ਹੂੰ ਭੁੱਖ ਹੀ ਨਹੀਂ ਲੱਗਦੀ ਔਰ ਉਹ ਕੰਮ ਬੜਾ ਕਰਦੇ।
ਹੂੰ ਬਿਲਕੁਲ।
ਹੂੰ ਉਹ ਤੋਂ ਉਹ ਕੋਕੇਨ ਦਾ ਪਤਾ ਚੱਲਿਆ ਵੀ ਉਹ ਕੋਕੇਨ ਦੇ ਪੱਤੇ ਖਾ ਲੈਂਦੇ ਆ, ਮੂੰਹ 'ਚ ਰੱਖ ਲੈਂਦੇ ਆ ਅਤੇ ਉਹਨਾਂ ਨੂੰ ਭੁੱਖ ਨਹੀਂ ਲੱਗਦੀ ਮੁੜ ਕੇ, ਅਤੇ ਉੱਥੋਂ ਕੋਕੇਨ ਦਾ ਨਸ਼ਾ ਆਇਆ। ਅੱਜ ਕੋਕੇਨ ਦਾ ਕਿੱਡਾ ਬੜਾ ਕਾਰਟਲ ਹੈ ਦੁਨੀਆ ਦੇ ਵਿੱਚ, ਕਿੱਡਾ ਬੜਾ ਕਾਰਟਲ ਹੈ।
ਬਿਲਕੁਲ।
ਕੋਕੇਨ ਆ ਗਈ, ਬਰਾਊਨ ਸ਼ੂਗਰ ਆ ਗਈ, ਇੱਕ ਨਵੀਂ ਆ ਗਈ ਕਰੈਕ ਆ ਗਈ, ਹੂੰ ਇੱਧਰ ਹੀਰੋਇਨ ਆ ਗਈ, ਹੈਂ ਹੀਰੋਇਨ ਦੇ ਨਾਲ ਹੋਰ ਕਿੰਨੀਆਂ ਚੀਜ਼ਾਂ ਆ ਗਈਆਂ, ਅਲਾਮਤਾਂ ਆ ਗਈਆਂ। ਇੱਕ ਉਹ ਆਈਸ ਆ ਗਈ, ਹੂੰ ਹੂੰ ਕੀ ਕਹਿੰਦੇ ਡਾਈ ਮਾਨੋ ਡਾਈ ਮਿਥਾਈਲ ਸਮਥਿੰਗ ਕਰਕੇ ਹੈਂ। ਅਤੇ ਉਹ ਕਹਿਣ ਦਾ ਮਤਲਬ ਇਹ ਸੀਗਾ ਕਿ ਇੰਨੀਆਂ ਸਾਰੀਆਂ ਡਰੱਗਸ ਜਿਹੜੀਆਂ ਆਈਆਂ, ਇੰਨੇ ਸਾਰੇ ਨਸ਼ੇ ਆਏ, ਇੰਨੇ ਸਾਰੇ ਕੈਮੀਕਲ ਆਏ, ਕਿਤੇ ਨਾ ਕਿਤੇ ਦੇਖੋ ਹੁਣ ਕੋਈ ਗਰੀਬ ਆਦਮੀ, ਦੇਖੋ ਅਫੀਮ ਕਿੱਥੋਂ ਆਉਂਦੀ ਹੈ? ਹੂੰ ਗੋਲਡਨ ਟ੍ਰਾਇੰਗਲ 'ਚੋਂ, ਗੋਲਡਨ ਟ੍ਰਾਇੰਗਲ ਤੋਂ ਅੱਗੇ ਬਰਮਾ, ਬਰਮਾ ਤੋਂ ਅੱਗੇ ਅਸਾਮ, ਕਿਵੇਂ ਆ ਜਾਂਦੀ ਹੈ ਇੱਥੇ? ਹੂੰ ਦੂਜਾ ਜੇ ਕਾਬਲ ਤੋਂ ਵੀ ਆਉਂਦੀ ਹੈ, ਜੇ ਅਫਗਾਨਿਸਤਾਨ ਤੋਂ ਵੀ ਆਉਂਦੀ ਹੈ, ਕਿੰਨੇ ਬਾਰਡਰ ਟੱਪ ਕੇ ਆਉਂਦੀ ਹੈ, ਕਿੱਦਾਂ ਇੱਥੇ ਪਹੁੰਚ ਜਾਂਦੀ ਹੈ? ਇਹ ਹੀਰੋਇਨ ਕਿਵੇਂ ਪਹੁੰਚ ਜਾਂਦੀ ਹੈ?
ਸਰਕਾਰ ਨੂੰ ਪਤਾ ਨਹੀਂ ਲੱਗਦਾ।
ਸਰਕਾਰ ਨੂੰ ਪਤਾ ਨਹੀਂ ਲੱਗਦਾ। ਇਹ ਤੇ ਸਰਕਾਰ ਤਾਂ ਖੁਦ ਦੀ ਉਹਦੀ ਮਦਦ ਤੋਂ ਬਿਨਾਂ ਨਹੀਂ ਹੁੰਦੀ।
ਬਿਜ਼ਨਸ।
ਤੁਹਾਨੂੰ ਯਾਦ ਹੋਏਗਾ ਉਹ ਜਦੋਂ ਗੁਰਦਾਸਪੁਰ ਦੇ ਵਿੱਚ ਇੱਕ ਐਸ ਐਸ ਪੀ ਪਕੜਿਆ ਗਿਆ ਸੀ, ਹੈਂ ਐਸ ਐਸ ਪੀ ਪਕੜਿਆ ਗਿਆ ਸੀ, ਉਹ ਕਹਿੰਦਾ ਮੈਂ ਤਾਂ ਨਸ਼ੇ ਵਾਲਿਆਂ ਨੂੰ ਲੈਣ ਆਇਆ ਸੀ, ਲੈਣ ਗਿਆ ਸੀ ਵੀ ਨਸ਼ੇ ਵਾਲੇ ਬੰਦੇ ਆ ਰਹੇ ਆ, ਅਤੇ ਉਹ ਆ ਗਏ ਅੱਤਵਾਦੀ, ਜਦੋਂ ਦੀਨਾ ਨਗਰ 'ਤੇ ਅਟੈਕ ਹੋਇਆ।
ਬਿਲਕੁਲ। ਬਿਲਕੁਲ। ਹੂੰ।
ਹੂੰ ਤੇ ਕਹਿਣ ਦਾ ਮਤਲਬ ਕਿ ਇਹਨਾਂ ਨੇ ਤਾਂ ਇੱਕ ਤਰ੍ਹਾਂ ਦੇ ਬਿਜ਼ਨਸ ਮੋਡਿਊਲ ਬਣਾਏ ਹੋਏ ਆ, ਬਿਜ਼ਨਸ ਮੋਡਿਊਲ ਬਣਾਏ, ਸਰਕਾਰ ਦੀ ਇਨਵੋਲਵਮੈਂਟ ਆ ਔਰ ਇਹਨਾਂ ਨੂੰ ਸਾਰਿਆਂ ਨੂੰ ਮਜ਼ੇ ਆ ਰਹੇ ਨੇ। ਅਤੇ ਬਾਕੀ ਪੰਜਾਬ ਦਾ ਕੀ ਬਣੇਗਾ, ਦੇਸ਼ ਦਾ ਕੀ ਬਣੇਗਾ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ।
ਮਤਲਬ ਨਹੀਂ ਹੈਗਾ, ਬਿਜ਼ਨਸ ਚਲਾਉਣ 'ਤੇ ਲੱਗੇ ਹੋਏ ਸਾਰੇ।
ਨਹੀਂ ਦੇਖੋ, ਹੈ ਤਾਂ ਬਿਜ਼ਨਸ ਮਾਡਲ ਹੀ ਹੈ ਨਾ। ਇਹ ਸਾਡੇ ਮੁਲਕ 'ਚ ਕਰੋਨਾ ਆਇਆ ਸੀ ਇੱਕ ਵਾਰੀ, ਹੈਂ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਆਪਦਾ ਮੈਂ ਅਵਸਰ, ਉਹਨਾਂ ਨੇ ਕਰੋਨਾ ਨੂੰ ਵੀ ਅਵਸਰ ਬਣਾ ਤਾ ਔਰ ਉਹਨਾਂ ਦੇ ਦੋਸਤਾਂ ਨੇ ਉਹ ਵੈਕਸੀਨਾਂ ਦੇ ਨਾਂ ਦੇ ਉੱਤੇ ਤਿਜੋਰੀਆਂ ਭਰ ਲਈਆਂ।
ਹੂੰ। ਹੂੰ।
ਹੂੰ ਇਹ ਤਾਂ ਹਰ ਮੁਸੀਬਤ ਦਾ ਫਾਇਦਾ ਲੈ ਜਾਂਦੇ ਨੇ। ਹੂੰ ਇਹ ਤਾਂ ਹਰ ਮੁਸੀਬਤ ਦਾ ਫਾਇਦਾ ਲੈ ਜਾਂਦੇ।
ਬਿਲਕੁਲ।
ਨਸ਼ਿਆਂ 'ਤੇ ਕੰਟਰੋਲ ਕਰਨਾ ਵੀ ਇਹਨਾਂ ਵਾਸਤੇ ਇੱਕ ਤਰ੍ਹਾਂ ਦਾ ਬਿਜ਼ਨਸ ਮਾਡਲ ਹੈ।
ਹੂੰ।
ਇੱਥੇ ਸਾਰਾ ਕੁਝ ਬਿਜ਼ਨਸ ਮਾਡਲ 'ਤੇ ਹੀ ਚੱਲ ਰਿਹਾ। ਇਹ ਮਤਲਬ ਤੁਸੀਂ ਇਹ ਸੋਚੋ ਵੀ ਲੋਕਾਂ ਦੀ ਭਲਾਈ ਹੋਣੀ ਆ ਜਾਂ ਇੱਥੇ ਰਾਮ ਰਹੀਮ ਦੇ ਮੁੱਦੇ 'ਤੇ ਕਿਸੇ ਨੇ ਸੀਰੀਅਸਲੀ ਵਿਚਾਰ ਕਰਨਾ ਜਾਂ ਨਸ਼ਿਆਂ 'ਤੇ ਸੀਰੀਅਸਲੀ ਵਿਚਾਰ ਕਰਨਾ, ਇਹ ਪੋਸੀਬਲ ਨਹੀਂ ਹੈਗਾ। ਇਹ ਲੋਕ ਬਹੁਤ ਗਰਕ ਹੋ ਚੁੱਕੇ ਨੇ, ਇਹਨਾਂ ਦਾ ਤਾਂ ਬੇੜਾ ਹੀ ਗਰਕ ਹੋ ਗਿਆ।
ਅਯਾਸ਼ੀ ਭਰੀ ਜੀਵਨ ਜੀ ਰਹੇ ਆ ਜੇਲ੍ਹਾਂ ਦੇ ਵਿੱਚ। ਗੱਲ ਆਪਾਂ ਉਹੀ ਕਰਾਂਗੇ ਫਿਰ ਕਿ ਜੇਲ੍ਹ ਦੇ ਵਿੱਚ ਤੁਸੀਂ ਦੇਖੋ ਕਿੱਥੋਂ ਜਾਂਦਾ ਨਸ਼ਾ। ਆਪਾਂ ਜਿਵੇਂ ਗੱਲ ਕਰ ਰਹੇ ਹਾਂ ਨਾ, ਕਿੱਥੋਂ ਜਾਂਦਾ ਨਸ਼ਾ ਜੇਲ੍ਹ ਦੇ ਵਿੱਚ, ਕਿੱਥੋਂ ਜਾਂਦੇ ਮੋਬਾਈਲ ਜੇਲ੍ਹ ਦੇ ਵਿੱਚ। ਜਦੋਂ ਗੱਲ ਹੁੰਦੀ ਹੈ ਕਿ ਆਪਾਂ ਪੂਰਾ ਸਰਚ ਕੀਤਾ, ਆਪਾਂ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਜਦੋਂ ਗਰਾਊਂਡ ਜ਼ੀਰੋ ਦੀ ਰਿਐਲਿਟੀ ਦੇਖੀਏ ਨਾ, ਅੰਦਰ ਬਹੁਤ ਕੁਛ ਮਿਲਦਾ ਹੈ। ਕੀ ਕਹਿਣਾ ਹੈ?
ਇਹ ਜੋ ਵੀ ਹੋ ਰਿਹਾ, ਇਹਦੀ ਇਹ ਨਿੰਦਾਜਨਕ ਹੈ, ਇਹ ਮਾੜਾ ਹੈ। ਬਾਕੀ ਤੁਸੀਂ ਜੋ ਕਹਿ ਰਹੇ ਹੋ, ਜਿੰਨਾ ਹੋ ਰਿਹਾ, ਅਸਲੀ ਰਿਐਲਿਟੀ ਇਹਦੇ ਨਾਲੋਂ ਦਸ ਗੁਣਾ ਜ਼ਿਆਦਾ ਭਿਆਨਕ। ਅਸਲੀ ਰਿਐਲਿਟੀ ਤਾਂ ਇੰਨੀ ਭਿਆਨਕ ਹੈ ਕਿ ਅਸੀਂ ਉਹਨੂੰ ਨਾ ਉਹਦਾ ਅਸੀਂ ਇੱਕ ਤਸੱਵਰ ਵੀ ਨਹੀਂ ਕਰ ਸਕਦੇ। ਅਤੇ ਇਸ ਕਰਕੇ ਇਹ ਬਹੁਤ ਕੁਛ ਜੋ ਵੀ ਹੋ ਰਿਹਾ, ਆਪਾਂ ਤਾਂ ਬਹਿ ਕੇ ਨਿਖੇਧੀ ਕਰ ਸਕਦੇ ਹਾਂ, ਨਿਖੇਧੀ ਹੀ ਕਰਨੀ ਚਾਹੀਦੀ ਹੈ, ਹਰ ਕਿਸੇ ਨੂੰ ਕਰਨੀ ਚਾਹੀਦੀ ਹੈ। ਉਹ ਪਾਕਿਸਤਾਨ ਦੇ ਉਹ ਬੜੇ ਬੜੇ ਇੱਕ ਰਾਈਟਰ ਨੇ ਨਾ ਚੀਮਾ ਸਾਹਿਬ, ਅਤੇ ਚੀਮਾ ਸਾਹਿਬ ਨੇ ਇੱਕ ਗੱਲ ਕਹੀ ਕਹੀ ਸੀ, ਕਹਿੰਦਾ ਕਿ ਘੱਟੋ ਘੱਟ ਅਸੀਂ ਜੇ ਸਰਕਾਰ ਦਾ ਵਿਰੋਧ ਨਹੀਂ ਕਰ ਸਕਦੇ, ਅਸੀਂ ਸਰਕਾਰ ਦੇ ਖਿਲਾਫ ਮੁਜ਼ਾਹਰੇ ਨਹੀਂ ਕਰ ਸਕਦੇ, ਜੇਲ੍ਹਾਂ 'ਚ ਨਹੀਂ ਜਾ ਸਕਦੇ, ਤਾਂ ਘੱਟੋ ਘੱਟ ਇੱਕ ਜੀਅ ਭਰ ਕੇ ਗਾਲ ਤਾਂ ਕੱਢ ਹੀ ਸਕਦੇ ਹਾਂ ਨਾ। ਅਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਹਨਾਂ ਸਰਕਾਰਾਂ ਨੂੰ, ਇਸ ਗੰਦੇ ਸਿਸਟਮ ਨੂੰ, ਇਸ ਬਿਊਰੋਕਰੇਸੀ ਨੂੰ, ਇਹ ਜਿਹੜਾ ਲਾਅ ਇਨਫੋਰਸਿੰਗ ਏਜੰਸੀਆਂ ਨੇ, ਇਹਨਾਂ ਨੂੰ ਘੱਟੋ ਘੱਟ ਆਪਣੇ ਦਿਲਾਂ ਦੇ ਵਿੱਚ ਇੱਕ ਮੋਟੀ ਜਿਹੀ ਕੱਢਣੀ ਚਾਹੀਦੀ ਹੈ। ਅਸੀਂ ਘੱਟੋ ਘੱਟ ਅਸੀਂ ਇਹ ਤਾਂ ਕਹੀਏ, ਆਪਣੇ ਆਪ ਨੂੰ ਤਾਂ ਇਹ ਕਹੀਏ ਕਿ ਅਸੀਂ ਇਹਨਾਂ ਦੇ ਖਿਲਾਫ ਹਾਂ, ਅਸੀਂ ਇਹਨਾਂ ਦੇ ਵਿਰੋਧ ਵਿੱਚ ਹਾਂ। ਇਹ ਸਿਸਟਮ ਬਦਲਣਾ ਚਾਹੀਦਾ ਔਰ ਇਹ ਸਿਸਟਮ ਜੋ ਹੈ ਬਹੁਤ ਹੀ ਮਾੜਾ ਹੈ।
ਇੱਕ ਲਾਸਟ ਚੀਜ਼ ਕਹੂੰਗੀ ਕਿ ਅਜਿਹਾ ਲੱਗਦਾ ਹੈ ਜਿਵੇਂ ਕਿ ਜਦੋਂ ਸੰਵਿਧਾਨ ਬਣਾਇਆ ਗਿਆ ਨਾ, ਤੇ ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ ਕਿ ਸਾਡੇ ਭਾਰਤ ਦੇਸ਼ ਦੇ ਵਿੱਚ ਸੰਵਿਧਾਨ ਦਾ ਇਸ ਤਰੀਕੇ ਦੇ ਨਾਲ ਗਲਤ ਇਸਤੇਮਾਲ ਕੀਤਾ ਜਾਵੇਗਾ, ਜੋ ਕਿ ਇੱਕ ਭਲਾਈ ਲਈ ਬਣਾਇਆ ਗਿਆ ਸੀਗਾ।
ਦੇਖੋ, ਸੰਵਿਧਾਨ ਸਾਡਾ ਦੁਨੀਆ ਦੇ ਬਿਹਤਰੀਨ ਸੰਵਿਧਾਨਾਂ ਚੋਂ ਇੱਕ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਅਤੇ ਇਹ ਇੱਕ ਸੰਵਿਧਾਨ ਸਭਾ ਨੇ ਇੰਨੀ ਮਿਹਨਤ ਕੀਤੀ, ਬਾਬਾ ਸਾਹਿਬ ਨੇ ਇੰਨੀ ਮਿਹਨਤ ਕੀਤੀ, ਇੰਨੇ ਲੋਕਾਂ ਨੇ ਰਲ ਕੇ ਇਹ ਸੰਵਿਧਾਨ ਬਣਾਇਆ। ਇਹ ਸੰਵਿਧਾਨ ਦੇ ਵਿੱਚ ਤਾਂ ਉਹਨਾਂ ਨੇ ਤਾਂ ਕਦੀ ਚਿਤਵਿਆ ਵੀ ਨਹੀਂ ਹੋਣਾ, ਉਹਨਾਂ 'ਤੇ ਇਹ ਵੀ ਨਹੀਂ ਚਿਤਵਿਆ ਹੋਣਾ ਕਿ ਸਾਡੇ ਮੁਲਕ ਦੇ ਵਿੱਚ ਜੋ ਡੈਮੋਕ੍ਰੇਸੀ ਦਾ ਮਾਡਲ ਉਹ ਲੈ ਕੇ ਆਏ ਨੇ ਸੰਵਿਧਾਨ ਦੇ ਜ਼ਰੀਏ, ਉਹ ਮਾਡਲ ਜਿਹੜਾ ਹੈ ਇੰਨਾ ਗਰਕ ਜਾਏਗਾ, ਇੰਨਾ ਨਿੱਘਰ ਜਾਏਗਾ। ਉਹਨਾਂ ਨੇ ਤਾਂ ਇੱਕ ਬਹੁਤ ਵਧੀਆ ਮਾਡਲ ਦਿੱਤਾ ਸੀ ਸਾਨੂੰ। ਔਰ ਉਦੋਂ ਦੇਖੋ, ਉਸ ਜ਼ਮਾਨੇ ਦੇ ਵਿੱਚ ਇਹ ਕਿਹਾ ਜਾਂਦਾ ਹੁੰਦਾ ਸੀ, ਕਈ ਵਾਰੀ ਪੁਰਾਣੇ ਬੰਦਿਆਂ ਨਾਲ ਗੱਲ ਕਰੀਏ ਨਾ, ਸਰਕਾਰੀ ਮੁਲਾਜ਼ਮਾਂ ਨਾਲ, ਅਫਸਰਾਂ ਨਾਲ ਗੱਲ ਕਰੀਏ, ਤਾਂ ਉਹ ਕਹਿੰਦੇ ਜੀ ਉਸ ਸਮੇਂ ਨਾ ਮਹਿਕਮੇ 'ਚ ਰਿਸ਼ਵਤਖੋਰ ਹੁੰਦੇ ਸੀ, ਪਰ ਰਿਸ਼ਵਤਖੋਰ ਕੋਈ ਟਾਵਾਂ ਟਾਵਾਂ ਹੁੰਦਾ ਸੀ। ਹੂੰ ਹੁਣ ਇਮਾਨਦਾਰ ਟਾਵਾਂ ਟਾਵਾਂ ਹੁੰਦਾ।
ਬਿਲਕੁਲ।
ਹੂੰ ਅਤੇ ਉਹ ਕਹਿਣ ਦਾ ਮਤਲਬ ਵੀ ਉਹ ਸਿਸਟਮ ਤਾਂ ਗਰਕ ਹੀ ਗਿਆ। ਉਹ ਵਧੀਆ ਸੰਵਿਧਾਨ ਸੀਗਾ, ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਉਹਦਾ। ਆਉਣ ਵਾਲੇ ਸਮੇਂ 'ਚ ਬਾਬਾ ਸਾਹਿਬ ਦਾ ਸੰਵਿਧਾਨ ਜਿਹੜਾ ਨਾ, ਇਹਨਾਂ ਨੇ ਇੱਕ ਖਤਮ ਹੀ ਕਰ ਦੇਣਾ। ਇਹਨਾਂ ਨੇ ਆਪਣੇ ਤਰੀਕੇ ਨਾਲ ਇਹਨਾਂ ਨੇ ਕੀ ਕਰ ਦੇਣਾ, ਇਹ ਸਾਰਾ ਕੁਝ ਇੱਕ ਕੰਪਨੀ ਬਣ ਜਾਣੀ ਹੈ, ਇਹ ਦੇਸ਼ ਇੱਕ ਕੰਪਨੀ, ਕਿਉਂਕਿ ਆਪਣੇ ਸਾਡੇ ਪ੍ਰਧਾਨ ਮੰਤਰੀ ਵੀ ਆਪਣੇ ਆਪ ਨੂੰ ਚੀਫ ਐਗਜ਼ੀਕਿਊਟਿਵ ਅਫਸਰ ਕਹਿੰਦੇ ਆ, ਅਤੇ ਇਹ ਤਾਂ ਚੀਫ ਐਗਜ਼ੀਕਿਊਟਿਵ ਅਫਸਰ ਨੇ, ਕੋਈ ਸੂਬੇ ਦਾ ਮੁੱਖ ਮੰਤਰੀ ਹੈ, ਕੋਈ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਕੋਈ ਹੋਮ ਮਿਨਿਸਟਰ ਹੈ, ਕੋਈ ਐਗਰੀਕਲਚਰ ਮਿਨਿਸਟਰ ਹੈ, ਕੋਈ ਟਰਾਂਸਪੋਰਟ ਮੰਤਰੀ ਹੈ। ਇਹ ਤਾਂ ਮੈਨੇਜਿੰਗ ਡਾਇਰੈਕਟਰ ਨੇ ਸਾਰੇ, ਇਹ ਦੇਸ਼ ਨੂੰ ਮੈਨੇਜਿੰਗ ਡਾਇਰੈਕਟਰ ਵਾਂਗ ਚਲਾ ਰਹੇ ਨੇ। ਇਹਨਾਂ ਨੇ ਬਸ ਪੈਸਾ ਕਮਾਉਣਾ, ਪੈਸਾ ਦਾ ਐਥਿਕਸ ਨਾਲ ਕੋਈ ਸੰਬੰਧ ਨਹੀਂ ਹੁੰਦਾ। ਹੂੰ ਉਹ ਗੁਰ ਬਾਣੀ 'ਚ ਲਿਖਿਆ ਨਾ ਕਿ ਬਿਨ ਪਾਪਾਂ ਹੋਏ ਨਾ ਇਕੱਠੀ ਤੇ ਮੋਇਆਂ ਸਾਥ ਨਾ ਜਾਏ। ਹੂੰ ਇਹ ਪਾਪਾਂ ਤੋਂ ਬਿਨਾਂ ਤਾਂ ਪੈਸਾ ਕਮਾਇਆ ਨਹੀਂ ਜਾ ਸਕਦਾ। ਹੂੰ ਔਰ ਦੁਨੀਆ ਦੇ ਇੱਕ ਬਹੁਤ ਬੜੇ ਫਿਲਾਸਫਰ ਨੇ ਕਾਰਲ ਮਾਰਕਸ ਨੇ ਵੀ ਕਿਹਾ ਸੀ ਵੀ ਸਰਮਾਇਆ ਜਦੋਂ ਵੀ ਪੈਦਾ ਹੁੰਦਾ, ਇਹ ਇਹ ਪਾਪ ਦੇ ਮਿੱਝ ਔਰ ਖੂਨ ਨਾਲ ਲਿਬੜਿਆ ਹੋਇਆ ਪੈਦਾ ਹੁੰਦਾ। ਹੂੰ ਅਤੇ ਉਹ ਕਹਿਣ ਦਾ ਮਤਲਬ ਇਹ ਕਿ ਇਹਨਾਂ ਨੇ ਇਹਨਾਂ ਨੇ ਪੈਸਾ ਹੀ ਇਕੱਠਾ ਕਰਨਾ, ਅਤੇ ਪੈਸਾ ਹਮੇਸ਼ਾ ਹੀ ਇਨਸਾਨੀ ਕਦਰਾਂ ਕੀਮਤਾਂ ਨੂੰ ਪੈਰਾਂ ਤਲੇ ਰੌਂਦ ਕੇ ਹੀ ਕਮਾਇਆ ਜਾ ਸਕਦਾ। ਔਰ ਇਹ ਰੌਂਦ ਰਹੇ ਨੇ, ਇਹ ਰੌਂਦ ਰਹੇ ਨੇ, ਅਸੀਂ ਦੇਖ ਰਹੇ ਨੇ। ਇਹੋ ਹੀ ਇਹੋ ਹੀ ਇਹੋ ਹੀ ਇਹ ਦੁਖਾਂਤ ਹੈ, ਇਹੋ ਹੀ ਦੁਖਾਂਤ।
ਬਿਲਕੁਲ। ਸੋ ਬਿਲਕੁਲ ਲਗਾਤਾਰ ਆਪਾਂ ਗੱਲਬਾਤ ਕਰ ਰਹੇ ਸੀ, ਗੱਲਬਾਤ ਤਾਂ ਆਪਾਂ ਰਾਮ ਰਹੀਮ ਦੀ ਪੈਰੋਲ ਤੇ ਕਰਨ ਆਏ ਸੀ, ਪਰ ਜੋ ਆਪਾਂ ਗੱਲ ਕੀਤੀ ਕਾਫੀ ਸਹੀ ਤੇ ਜੋ ਅੱਜ ਦੇ ਸਮੇਂ ਦੇ ਵਿੱਚ ਚੱਲ ਰਿਹਾ ਉਸ ਦੇ ਬਾਰੇ। ਕਿਹੋ ਜਿਹੀ ਲੱਗੀ ਤੁਹਾਨੂੰ ਇਹ ਗੱਲਬਾਤ, ਸਾਨੂੰ ਕਮੈਂਟ ਸੈਕਸ਼ਨ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਇੱਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ can TV Punjabi ਦੇ ਨਾਲ। ਕੈਮਰਾ ਪਰਸਨ ਗੁਰਮੀਤ ਪਮਾਲ ਦੇ ਨਾਲ ਮੈਂ ਨਿਧੀ ਵਰਮਾ।